ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ NZ Punjabi News ਤੇ। ਮੈਂ ਹਰਮਨਪ੍ਰੀਤ ਸਿੰਘ ਅੱਜ ਫਿਰ ਇੱਕ ਵਾਰੀ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਗਿਆ ਜੀ। ਤੇ ਅੱਜ ਗੱਲਬਾਤ ਕਰਾਂਗੇ ਆਪਾਂ ਨੂੰ ਪਤਾ ਕਿ OCR ਜਿਹੜੀ ਉਹ ਡਿੱਗੀ ਹੈ ਤੇ OCR ਲਗਾਤਾਰ ਡਿੱਗ ਰਹੀ ਹੈ ਤੇ ਲਗਾਤਾਰ ਆਪਾਂ ਜਿਹੜੀ ਗੱਲਬਾਤ ਆ ਇਸ ਮੁੱਦੇ ਤੇ ਕਰਦੇ ਆ ਰਹੇ ਹਾਂ। ਜਿਵੇਂ ਹੀ OCR ਡਿੱਗੀ ਤੇ ਆਪਾਂ ਵੀ ਫਿਰ ਪੀਟਰ ਪਾਲ ਉਹਨਾਂ ਨੂੰ ਨਾਲ ਹੀ ਸੱਦਾ ਦੇ ਦਿੱਤਾ ਕਿ ਭਾਜੀ ਆਓ ਤੇ ਇਹਦੇ ਤੇ ਗੱਲਬਾਤ ਕਰੀਏ। ਤੇ ਸਟੂਡੀਓ 'ਚ ਪੀਟਰ ਪਾਲ ਜੀ ਪਹੁੰਚ ਚੁੱਕੇ ਆ ਜੀ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਕਰਦੇ ਹਾਂ ਸਵਾਗਤ। ਪੀਟਰ ਪਾਲ ਜੀ, ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਹਰਮਨ, ਐਂਡ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਸੋ ਪੀਟਰ ਪਾਲ ਜੀ, ਪਹਿਲਾਂ ਤਾਂ ਜਿਹੜੀ ਗੱਲ ਆਪਾਂ ਪਿਛਲੇ ਹਫਤੇ ਕਰ ਰਹੇ ਸੀ ਤੇ ਮੈਨੂੰ ਲੱਗਦਾ ਵੀ ਤੁਹਾਡੀ ਨੇੜੇ ਹੋ ਕੇ ਸੁਣ ਲਈ ਗਈ ਆ। ਤੁਸੀਂ ਕਿਹਾ ਸੀ ਵੀ ਜੇ 50 ਕੁ ਵੀ ਗਿਰ ਗਈ, ਪੁਆਇੰਟ 50 ਵੀ ਗਿਰ ਗਈ ਤਾਂ ਬਹੁਤ ਹੀ ਹੈਰਾਨ ਹੋਣ ਦੀ ਗੱਲ ਨਹੀਂ, ਇਹ ਡਿੱਗ ਸਕਦੀ ਆ। ਤੇ ਮੈਨੂੰ ਲੱਗਦਾ ਫਿਰ ਉਹਨਾਂ ਨੇ ਸੋਚ ਲਿਆ ਵੀ ਕੋਈ ਨਹੀਂ, ਹੁਣ ਪੀਟਰ ਪਾਲ ਉਹਨਾਂ ਨੇ ਕਹਿ ਦਿੱਤਾ ਤੇ ਹੁਣ ਆਪਾਂ ਇੰਨੀ ਕੁ ਸਿੱਟ ਲਈਏ, ਹੈ ਨਾ। ਤੇ OCR 0.50 ਜਿਹੜੀ ਡਿੱਗੀ ਹੈ ਜੀ, ਡਿੱਗਣ ਤੋਂ ਪਹਿਲਾਂ ਹੀ ਜਿਹੜੇ ਇੰਟਰਸਟ ਰੇਟ ਆ ਉਹ ਥੱਲੇ ਆ ਗਏ ਸੀ। ਹੁਣ ਡਿੱਗਣ ਦੇ ਨਾਲ ਕੀ ਫਰਕ ਪਊਗਾ ਤੇ ਲਗਾਤਾਰ OCR ਦਾ ਡਿੱਗਣਾ ਲਾਹੇਵੰਦ ਹੈ, ਇਹ ਤਾਂ ਸਾਰਿਆਂ ਨੂੰ ਹੁਣ ਪਤਾ ਹੀ ਆ। ਤੇ ਤੁਸੀਂ ਕੀ ਕਹਿੰਦੇ ਹੋ ਇਹਦੇ ਤੇ?
ਬਿਲਕੁਲ ਹਰਮਨ, ਬਿਲਕੁਲ ਲਾਹੇਵੰਦ ਹੈ। ਮੈਨੂੰ, ਮੇਰੇ ਲਈ, ਤੁਹਾਡੇ ਲਈ ਜਾਂ ਜਿੰਨੇ ਆਪਣੇ ਸਾਰੇ ਜਾਣੇ ਦੇਖਦੇ ਆ, ਸਾਰਿਆਂ ਲਈ ਲਾਹੇਵੰਦ ਆ, because ਅਸੀਂ ਪਿਛਲੇ ਕੁਝ ਸਮੇਂ ਤੋਂ ਇਹੀ ਕੰਪਲੇਨ ਕਰਦੇ ਸੀ ਕਿ ਜਿਹੜੇ ਸਾਡੇ ਰੇਟਸ ਨੇ ਬਹੁਤ ਹਾਈ ਨੇ ਤੇ ਅਫੋਰਡੇਬਿਲਟੀ ਤੋਂ ਬਾਹਰ ਗਈ ਹੋਈਆਂ ਚੀਜ਼ਾਂ ਨੇ ਤੇ ਜਿਹੜੀ ਆਪਣੀ EMPLOYMENT ਆ ਉਹਦੀ ਸਟੇਬਿਲਿਟੀ ਵੀ ਕੋਈ ਐਡੀ ਵਧੀਆ ਨਹੀਂ ਰਹੀ ਪਿਛਲੇ ਡੇਢ ਦੋ ਸਾਲਾਂ ਤੋਂ ਜਾਂ ਉਦੋਂ ਲੰਮੇ ਸਮੇਂ ਤੋਂ ਲੈ ਕੇ। ਸੋ ਜਿੰਨਾ ਵੀ ਰੇਟ ਹੁਣ OCR ਘਟ ਰਿਹਾ, ਚਾਹੇ ਵਿਆਜ ਘਟ ਰਹੇ ਨੇ, ਤਾਂ ਸਾਰਿਆਂ ਲਈ ਓਬਵੀਅਸਲੀ ਇਹ ਲਾਹੇਵੰਦ ਹੀ ਹੈ। ਹੁਣ OCR ਮੈਂ ਪਿਛਲੀ ਵਾਰ ਵੀ ਇਹੀ ਕਹਿ ਕੇ ਗਿਆ ਸੀ ਕਿ ਜੇ ਅੱਧਾ ਪਰਸੈਂਟ ਘਟ ਜਾਂਦੀ ਆ ਤਾਂ ਇਹਦੇ ਵਿੱਚ ਕੋਈ ਸਾਨੂੰ ਸਰਪ੍ਰਾਈਜ਼ ਜਾਂ ਹੈਰਾਨੀ ਵਾਲੀ ਗੱਲ ਨਹੀਂ ਹੋਊਗੀ, because ਜਿਹੜੀ ਆਪਣੀ GDP ਆ ਉਹ ਜਿਹੜੀ 0.30 ਇਹਨਾਂ ਨੇ ਐਕਸਪੈਕਟ ਕੀਤਾ ਸੀ ਕਿ ਉਹ ਡਿੱਗੂਗੀ, ਪਰ ਡਿੱਗੀ ਬਾਈ 0.90, ਮਤਲਬ 3 ਟਾਈਮਸ ਮੋਰ, ਤਿੰਨ ਗੁਣਾ ਜ਼ਿਆਦਾ ਡਿੱਗੀ ਉਹ। ਸੋ ਉਹਦੇ ਕਰਕੇ ਹੁਣ ਜਿਹੜੀ ਫਿਰ ਸਰਕਾਰ ਸੀ, ਸਰਕਾਰ ਨੇ ਇਹ ਚੀਜ਼ ਨੂੰ ਜਿਹੜੀ ਐਕਚੁਅਲੀ ਰਿਜ਼ਰਵ ਬੈਂਕ ਨੂੰ ਇਹ ਕੀਤਾ ਸੀ ਕਿ ਮੇਬੀ ਤੁਸੀਂ ਇਹ ਚੀਜ਼ ਵੱਲ ਦੇਖੋ ਕਿ ਜੇ ਅਸੀਂ ਐਤਕੀ OCR ਨੂੰ ਜ਼ਿਆਦਾ ਡ੍ਰੌਪ ਕਰ ਸਕਦੇ ਹਾਂ ਰਾਦਰ ਦੈਨ 0.25। ਯੂਜੂਅਲੀ 0.25 ਹੁੰਦੀ ਆ, ਅਜੇ ਵੀ ਇਹੀ ਲੱਗਦਾ ਸੀ ਕਿ 0.25 ਹੋਊਗੀ, ਬਟ ਕਿਤੇ ਨਾ ਕਿਤੇ ਲੱਗਦਾ ਸੀ ਕਿ ਇਹ 0.25 ਨਹੀਂ, ਪੁਆਇੰਟ ਇਹ 50 ਤੱਕ ਜਾ ਸਕਦੀ ਆ। ਤਾਂ ਹੀ ਮੈਂ ਕੋਈ ਹੈਰਾਨ ਨਹੀਂ ਹੈਗਾ, ਮੈਂ ਕੋਈ ਸਰਪ੍ਰਾਈਜ਼ ਨਹੀਂ ਹੈਗਾ ਇਹ ਚੀਜ਼ ਨੂੰ ਲੈ ਕੇ। ਹੁਣ ਇਹਦੇ ਨਾਲ ਕੀ ਹੋਇਆ, ਜਿਹੜੇ ਇਹਦਾ ਕਾਰਨ, because ਜਦੋਂ ਜਦੋਂ ਆਪਣੀ OCR ਤੋਂ ਪਹਿਲਾਂ ਬੈਂਕ ਜ਼ਿਆਦਾ ਰੇਟ ਸਿੱਟ ਦਿੰਦੀ ਆ, ਤੇ ਇਹਦਾ ਕਾਰਨ ਇਹੀ ਹੁੰਦਾ, ਬੈਂਕ ਨੂੰ ਵੀ ਹੁਣ ਸਰਟਨ ਹੈ, ਬੈਂਕ ਵੀ 90-99% ਹੁਣ ਸਰਟਨ ਹੋ ਜਾਂਦੀ ਹੈ ਕਿ ਹੁਣ ਇਹ OCR ਡਿੱਗਣੀ ਆ ਜਾਂ ਸਰਟਨ ਅਮਾਉਂਟ ਤੱਕ ਜਾਊਗੀ, ਤਾਂ ਹੀ ਉਹ ਪਹਿਲਾਂ ਰੇਟ ਇੰਨੇ ਘਟਾ ਦਿੰਦੇ ਨੇ। ਹੁਣ OCR change ਹੋ ਗਈ ਤਾਂ because ਬੈਂਕਾਂ ਨੇ ਰੇਟ ਪਹਿਲਾਂ ਹੀ ਘਟਾ ਦਿੱਤੇ ਸੀ 0.25। ਰੇਟ ਹੁਣ ਪ੍ਰੀਟੀ ਗੁੱਡ ਨੇ ਆਲਰੇਡੀ। 4.49 ਇੱਕ ਸਾਲ ਦਾ ਹੋਇਆ ਪਿਆ, 4.65 2 ਸਾਲ ਦਾ ਹੋਇਆ ਪਿਆ, 1.5 ਸਾਲ ਦਾ ਵੀ 4.49, ਤੇ ਜਿਹੜਾ 3 ਸਾਲਾਂ ਦਾ ਰੇਟ ਆ ਉਹ ਘਟ ਕੇ ਹੁਣ 4.80 ਤੱਕ ਆਇਆ ਪਿਆ। ਤੇ ਜਿਹੜੀ ਇੱਕ ਬੈਂਕ ਹੈ ਉਹ 4 ਤੇ 5 ਸਾਲਾਂ ਦਾ ਰੇਟ ਵੀ ਹੁਣ 4.99 ਦਿੰਦੀ ਆ, ਜਿਹੜਾ ਕਿ ਇੱਕ ਡ੍ਰੀਮ ਸੀ ਇਹ ਵਿੱਚ। ਜੇ ਆਪਾਂ 6 ਮਹੀਨੇ ਪਹਿਲਾਂ ਗੱਲ ਕਰੀਏ, ਇੱਕ ਸੁਪਨਾ ਸੀ ਕਿ 4.99 ਵੀ ਰੇਟ ਆ ਜਾਊਗਾ, ਉਹ ਵੀ 5 ਸਾਲ ਦੀ ਟਰਮ ਦਾ। ਤੇ ਹੁਣ ਬੈਂਕ ਨੇ ਕੀ ਕੀਤਾ? ਜਦੋਂ OCR ਘਟਿਆ ਤਾਂ ਜਿਹੜੀ ਬੈਂਕ ਨੇ ਫਲੋਟਿੰਗ ਰੇਟ ਸਟ੍ਰੇਟ ਵੇ ਘਟਾਤੇ ਨੇ। ਫਲੋਟਿੰਗ ਰੇਟ ਘਟ ਕੇ ਹੁਣ ਜਿਹੜੇ ਨੇ ਉਹ 5.99, ਮਤਲਬ ਹੁਣ ਫਲੋਟਿੰਗ ਰੇਟ ਵੀ ਜਿਹੜੇ ਨੇ ਉਹ 6 ਤੋਂ ਥੱਲੇ ਆ ਗਏ ਨੇ। ਸੋ 5.99 ਜਿਹੜਾ ਫਲੋਟਿੰਗ ਰੇਟ ਆ ਤੇ ਮਿਲਦਾ, ਪਰ ਬੈਂਕ ਆ ਤੁਹਾਨੂੰ ਜੇ ਤੁਹਾਡੇ ਕੋਲ ਇਕੁਇਟੀ 20% ਹੁੰਦੀ ਆ ਤਾਂ ਬੈਂਕ ਤੁਹਾਨੂੰ ਫਲੋਟਿੰਗ ਰੇਟ ਤੇ ਵੀ ਡਿਸਕਾਊਂਟ ਦੇ ਦਿੰਦੀ ਆ। ਸੋ ਫਲੋਟਿੰਗ ਰੇਟ ਵੀ ਹਰਮਨ, ਜੇ ਆਪਾਂ ਗੱਲ ਕਰੀਏ ਕਿ ਡਿਸਕਾਊਂਟ ਘਟਾ ਕੇ ਉਹ 5.25 ਦੇ ਨੇੜੇ ਆਇਆ ਪਿਆ। ਸੋ ਜਿਹੜਾ ਕਿ ਅਸੀਂ ਜਦੋਂ ਹੁਣ ਡੇਢ ਦੋ ਸਾਲ ਪਹਿਲਾਂ ਜਦੋਂ ਆਪਾਂ ਪ੍ਰੋਗਰਾਮ ਕਰਦੇ ਸੀ, ਤੁਸੀਂ ਯਕੀਨ ਨਹੀਂ ਕਰਨਾ, ਮੈਂ first home buyer, because first home buyer ਨੂੰ ਲੋ ਇਕੁਇਟੀ ਮਾਰਜਨ ਚਾਰਜ ਹੁੰਦਾ ਜਦੋਂ ਆਪਾਂ 10% ਡਿਪੋਜ਼ਿਟ ਦਿੰਦੇ ਆ।
ਜੀ।
ਉਹਨਾਂ ਨੇ 8 15 15 ਰੇਟ ਵੀ ਸੀਗੇ, 8.15, 8.15, ਤੇ ਕਿੱਥੇ ਤੁਸੀਂ ਹੁਣ ਆ ਕੇ ਬੈਠੇ ਹੋ, ਦੇਖ ਲਓ ਤੁਸੀਂ 4.49।
ਹੂੰ
ਤੇ ਹੁਣ ਜਿਹੜਾ ਫਸਟ ਹੋਮ ਬਾਇਰ ਵੀ ਆ, ਜਿਹੜਾ ਮਿਨੀਮਮ ਰੇਟ ਆ, ਜੇ ਤੁਸੀਂ 10% ਡਿਪੋਜ਼ਿਟ ਦਿੰਦੇ ਹੋ, ਜਿਹੜਾ ਬੇਅਰ ਮਿਨੀਮਮ ਰੇਟ ਆ ਉਹ ਮਿਲਦਾ ਤੁਹਾਨੂੰ 5.09, ਮਤਲਬ 5% ਹੀ ਮਿਲਦਾ।
ਹੂੰ
ਕਿੰਨਾ ਫਰਕ ਪੈ ਗਿਆ? 3% ਦਾ। ਪਰ ਤੁਹਾਨੂੰ ਇੱਕ ਬਾਅਦ ਚ ਦੱਸੂਗਾ, ਇੱਕ ਬੈਂਕ ਨੇ ਫੇਰ ਵਾਪਸ ਲਿਆਂਦਾ ਸਪੈਸ਼ਲ ਰੇਟ, ਤੇ ਉਹ ਵੀ ਮਿਲ ਸਕਦਾ ਤੁਹਾਨੂੰ।
ਬਿਲਕੁਲ
ਤਾਂ ਹੁਣ ਰੇਟ ਕ੍ਰੇਜ਼ਲੀ ਥੱਲੇ ਜਾ ਰਹੇ ਨੇ।
ਜੀ।
ਮੈਂ ਪਿਛਲੀ ਵਾਰ ਵੀ ਇਹ ਗੱਲ ਕਹੀ ਸੀ ਕਿ ਇਹ ਬਹੁਤ ਘੱਟ ਹੁੰਦਾ ਕਿ ਜਦੋਂ ਰੇਟ ਤੇ ਘਰਾਂ ਦੀ ਮਾਰਕੀਟ ਦੋਵੇਂ ਇੱਕੋ ਟਾਈਮ 'ਤੇ ਥੱਲੇ ਹੋਣ।
ਜੀ, ਤੇ ਬਿਲਕੁਲ ਜੀ। ਤੇ ਜਿਵੇਂ OCR ਡਿੱਗ ਰਹੀ ਆ, ਵੈਸੇ ਫਿਰ ਭਾਜੀ ਤੁਹਾਡੇ ਤੋਂ ਜਾਣਨਾ ਚਾਹੂੰਗਾ, OCR ਦਾ ਲਗਾਤਾਰ ਡਿੱਗਣਾ, ਪਹਿਲਾਂ ਇੱਕ ਵਾਰੀ ਲਗਾਤਾਰ ਵੱਧਦੇ ਰਹੇ ਆ, ਇੰਟਰਸਟ ਰੇਟ ਵੀ ਬਹੁਤ ਵਧੇ ਆ, ਤੇ ਹੁਣ ਲਗਾਤਾਰ ਥੱਲੇ ਆਉਣਾ, ਤੇ ਜੇ ਦੇਖਿਆ ਜਾਵੇ ਤਾਂ ਦੇਸ਼ ਦੇ ਜੋ ਇਸ ਟਾਈਮ ਹਾਲਾਤ ਆ ਨਿਊਜ਼ੀਲੈਂਡ ਦੇ ਖਾਸ ਤੌਰ 'ਤੇ, ਰੀਜ਼ਨ ਉਹੀ ਆ ਕਿ ਸਰਕਾਰ ਇਹ ਚਾਹੁੰਦੀ ਆ ਕਿ GDP ਵੱਡੇ ਪੱਧਰ 'ਤੇ ਨੀਚੇ ਗਈ 3 ਗੁਣਾ, ਜਿਵੇਂ ਆਪਾਂ ਗੱਲ ਕਰਦੇ ਸੀ GDP 3 ਗੁਣਾ ਥੱਲੇ ਗਈ ਆ।
ਹਾਂਜੀ। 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 ਹਾਂਜੀ,
ਤੁਸੀਂ ਕੀ ਸੋਚਦੇ ਹੋ ਕਿ OCR ਹੋਰ ਡਿੱਗੂਗੀ ਹਲੇ ਆਉਣ ਵਾਲੇ ਦਿਨਾਂ 'ਚ?
ਬਿਲਕੁਲ, ਜਿਹੜੀ ਨਵੰਬਰ ਮਹੀਨੇ ਦੇ ਚਾਂਸਸ ਫੇਰ ਨੇ, ਪਰ ਐਤਕੀ 0.50 ਦੇ ਨਹੀਂ ਹੈਗੇ।
ਜੀ।
ਐਤਕੀ 0.50 ਦਾ ਸਿਰਫ ਵੱਡਾ ਕਾਰਨ ਉਹਦਾ ਜਿਹੜੀ ਤੁਸੀਂ ਕਹਿੰਦੇ ਹੋ ਕਿ ਇਹਦਾ ਕਾਰਨ ਕੀ ਆ, ਆਰਥਿਕ ਹਾਲਾਤ ਜਿਹੜੇ ਸਾਡੇ ਨੇ। ਉਸ ਅਗੇਨ ਪਿਛਲੀ ਵਾਰ ਵੀ ਆਪਾਂ ਗੱਲ ਕਹੀ ਸੀ ਕਿ ਆਰਥਿਕ ਹਾਲਾਤ ਇਕੱਲੇ ਨਿਊਜ਼ੀਲੈਂਡ ਦੇ ਨਹੀਂ ਵਿਗੜ ਰਹੇ, ਆਰਥਿਕ ਹਾਲਾਤ ਸਾਰੇ ਪਾਸੇ ਨੇ, ਵਰਲਡ ਵਾਈਡ ਹੈ।
ਵਰਲਡ ਵਾਈਡ।
ਪਰ ਆਰਥਿਕ ਹਾਲਾਤਾਂ ਦਾ ਜਿਹੜਾ ਵੱਡਾ ਕਾਰਨ ਹੈ ਕਿ ਜਿਹੜੀ ਆਪਣੀ GDP drop ਹੋਈ ਆ, ਉਹੀ ਵੱਡਾ ਕਾਰਨ ਹੈ ਕਿ OCR drop ਹੋ ਰਹੀ ਆ। ਉਹਦੇ ਨਾਲ ਕੀ ਹੋਊਗੀ? ਐਟਲੀਸਟ ਘਰਾਂ ਦੀ ਮਾਰਕੀਟ ਚੱਲਦੀ ਰਹੂਗੀ।
ਹੂੰ
ਠੀਕ ਹੈ। ਹੁਣ ਜਿਹੜੀ ਘਰਾਂ ਦੀ ਮਾਰਕੀਟ ਪਿਛਲੇ ਹੁਣ 2021 'ਚ ਇਹ ਅਗਸਤ ਦੇ ਵਿੱਚ ਰੇਟ ਸ਼ੁਰੂ ਹੋਏ ਵਧਣੇ ਤੇ ਨਵੰਬਰ ਦੇ ਵਿੱਚ ਘਰਾਂ ਦੀ ਮਾਰਕੀਟ ਆ ਕੇ ਇੱਕਦਮ ਬੰਦ ਹੋ ਗਈ ਸੀ। ਫਿਰ ਮਾਰਕੀਟ ਇੱਕ, ਮੈਂ ਇਹ ਨਹੀਂ ਕਹੂੰਗਾ ਪਿਛਲੇ 4 ਸਾਲਾਂ 'ਚ ਡੈੱਡ ਪਈ ਆ, ਮਾਰਕੀਟ ਚੱਲਦੀ ਆ, ਘਰ ਅਜੇ ਵੀ ਲੈ ਰਹੇ ਨੇ, ਫਸਟ ਹੋਮ ਬਾਇਰ ਵੀ ਲੈ ਰਿਹਾ, ਇਨਵੈਸਟਰ ਵੀ ਲੈ ਰਿਹਾ, ਪਰ ਉਹ ਐਡੀ ਵਧੀਆ ਮਾਰਕੀਟ ਨਹੀਂ ਹੈਗੀ, ਬਾਇਰ ਦੀ ਮਾਰਕੀਟ ਹੈ। ਜੇ ਮੈਂ ਅੱਜ ਬਾਇਰ ਹਾਂ, ਅੱਜ ਲਈ ਜੇ ਮੈਂ ਪ੍ਰਾਪਰਟੀ ਅੱਜ ਲੈਣੀ ਹੋਵੇ ਤਾਂ ਮੇਰੇ ਲਈ ਬੇਸਿਕਲੀ ਬੈਸਟ ਟਾਈਮ ਹੈ, because ਪਿਛਲੇ 4 ਸਾਲਾਂ ਤੋਂ 21 ਤੋਂ ਲੈ ਕੇ 25 ਤੱਕ ਜਿਹੜੇ ਗੱਲ ਕਰਾਂ ਮੈਂ, ਆਹ ਲੋਐਸਟ ਹੈ। ਪਿਛਲੇ ਸਾਲ ਕਈਆਂ ਨੂੰ ਲੱਗਦਾ ਸੀ ਕਿ ਆਹ ਮਾਰਕੀਟ ਲੋ ਹੋ ਗਈ, ਪਰ ਨਹੀਂ, ਆਹ ਮਾਰਕੀਟ ਜਿਹੜੀ ਅੱਜ ਦੀ ਹੈ, ਇਹ ਲੋਐਸਟ ਮਾਰਕੀਟ ਹੈ ਪਿਛਲੇ 4 ਸਾਲਾਂ 'ਚ ਕੰਸੀਡਰ ਕਰੀਏ। ਤੇ ਸਾਡੀ ਆਰਥਿਕ ਜਿਹੜੀ ਹਾਲਾਤ ਨੇ, ਇਹ one of the biggest reason ਹੈ ਕਿ ਜਿਹੜੇ OCR ਬਾਰ-ਬਾਰ ਡ੍ਰੌਪ ਹੋ ਰਹੀ ਹੈ। ਤੇ ਅਗਲੇ ਮਹੀਨੇ ਫਿਰ ਜਾ ਕੇ ਐਂਡ ਦੇ ਵਿੱਚ ਨਵੰਬਰ ਦੇ ਵਿੱਚ OCR ਫਿਰ ਡਿਊ ਆ, ਤੇ ਫਿਰ ਉਹਦੇ 0.25 ਡਿੱਗਣ ਦੇ ਫਿਰ ਚਾਂਸਸ ਨੇ ਕਿ ਉਹ ਵੀ ਡਿੱਗੂਗੀ। ਰੇਟ ਜਿਹੜੇ ਹੁਣ ਅਗਲੇ 3 ਤੋਂ 6 ਮਹੀਨੇ ਨੇ, ਉਹ ਹੋਰ ਡਿੱਗਣ ਦੇ ਚਾਂਸਸ ਹੈਗੇ ਨੇ। ਪਰ ਜਿਹੜੇ ਮੈਂ ਅੱਗੇ ਵੀ ਇਹ ਗੱਲ ਸੀ, ਲੰਬੇ ਟਾਈਮ ਦੇ ਰੇਟ ਨੇ ਜਿਹੜੇ, ਉਹ ਸ਼ਾਇਦ ਇੰਨੇ ਨਾ ਡਿੱਗਣ, ਬਟ ਹੁਣ 4 ਤੇ 5 ਸਾਲਾਂ ਦਾ ਵੀ ਡ੍ਰੌਪ ਹੋ ਗਿਆ। ਤੇ ਜਿਹਨੇ ਹੁਣ ਦੇਖੋ ਲੰਮੇ ਟਾਈਮ ਲਈ, ਹੁਣ ਮੈਨੂੰ ਕਲਾਇੰਟ ਪੁੱਛਦਾ ਹੁੰਦਾ ਕਿ ਲੰਮੇ ਟਾਈਮ ਲਈ ਕਰ ਲਈਏ ਕਿ ਨਾ ਕਰੀਏ। ਅਗੇਨ ਇਹ ਜਿਹੜੀ ਆ ਪਰਸਨਲਾਈਜ਼ਡ ਐਡਵਾਈਸ ਨਹੀਂ ਹੈਗੀ, ਅਸੀਂ ਤੁਹਾਨੂੰ ਇੱਦਾਂ ਨਹੀਂ ਦੱਸ ਸਕਦੇ ਕਿ ਇਹ ਜਿਹੜੇ ਮੈਂ ਤੁਹਾਨੂੰ ਦੱਸੂਗਾ ਕੁਛ ਵੀ ਇਹ ਹਰ ਇੱਕ ਲਈ ਲਾਗੂ ਨਹੀਂ ਹੋਊਗੀ। ਉਹਦੇ ਲਈ ਤੁਹਾਨੂੰ ਸਾਡੇ ਨਾਲ ਬੈਠਣਾ ਪੈਣਾ ਜਾਂ ਸਾਡੇ ਨਾਲ ਫੋਨ 'ਤੇ ਗੱਲ ਕਰਨੀ ਪੈਣੀ ਹੈ। ਹੁਣ 4.99 ਦਾ ਤੁਹਾਨੂੰ ਮੈਂ ਦੱਸਦਾ, ਜਿਹੜੇ ਕੋਲ ਹੁਣ ਜਿਹੜਾ ਬੰਦਾ ਕਹਿੰਦਾ ਕਿ ਮੈਨੂੰ ਸਟੇਬਿਲਿਟੀ ਚਾਹੀਦੀ ਹੈ, ਕਿ ਮੈਂ ਰਿਸਕ ਬਿਲਕੁਲ ਨਹੀਂ ਲੈਣਾ, ਅੱਜ ਦੇ ਬੇਸ 'ਤੇ 4.99 ਤੇ ਮੇਰੀ ਪੇਮੈਂਟ ਜਾਂ ਆਪਣੇ 4.80, ਜਿਹੜਾ ਕਿ 3 ਸਾਲਾਂ ਦਾ ਰੇਟ ਹੈ, ਕਿ ਮੇਰੀ ਪੇਮੈਂਟ ਜਿਹੜੀ ਸਾਡੀ ਅਫੋਰਡੇਬਿਲਟੀ 'ਚ ਬਹੁਤ ਵਧੀਆ, ਅਸੀਂ ਇਹ ਤੋਂ ਵੱਧ ਅਫੋਰਡ ਨਹੀਂ ਕਰ ਸਕਦੇ। ਜੇ ਰੇਟ 6% ਹੋ ਗਿਆ, 7 ਹੋ ਗਿਆ, ਅਸੀਂ ਰੀਪੇਮੈਂਟ ਅਫੋਰਡ ਨਹੀਂ ਕਰ ਸਕਦੇ, ਪਰ ਅਸੀਂ 4.99 ਨੂੰ ਬੜੇ ਆਰਾਮ ਨਾਲ ਅਫੋਰਡ ਕਰ ਲਾਂਗੇ। ਉਹਨੂੰ ਕਹਿੰਦੇ ਆ ਫਿਰ ਸਟੇਬਿਲਿਟੀ। ਤੁਸੀਂ ਸਟੇਬਿਲਿਟੀ ਪ੍ਰੈਫਰ ਕਰਦੇ ਹੋ ਕਿ ਤੁਸੀਂ ਰਿਸਕ ਨਹੀਂ ਲੈਣਾ ਚਾਹੁੰਦੇ। ਜੇ ਤੁਸੀਂ ਰਿਸਕ ਨਹੀਂ ਲੈਣਾ ਚਾਹੁੰਦੇ, ਫਿਰ ਤੁਸੀਂ ਲੌਂਗ ਟਰਮ ਲਈ ਜਾਣਾ ਹੁੰਦਾ। ਜਦੋਂ ਤੁਸੀਂ ਥੋੜ੍ਹਾ ਜਿਹਾ ਮਾੜਾ ਮੋਟਾ ਰਿਸਕ ਲੈਣ ਲਈ ਰੈਡੀ ਹੁੰਦੇ ਹੋ, ਉਦੋਂ ਤੁਸੀਂ ਸ਼ਾਰਟ ਟਰਮ ਲਈ ਜਾਣਾ ਹੁੰਦਾ। But at that same time ਤੁਹਾਨੂੰ ਪਤਾ ਹੋਵੇ ਕਿ ਮਾਰਕੀਟ ਹੁਣ ਕਿਹੜੇ ਪਾਸੇ ਨੂੰ ਜਾ ਰਹੀ ਹੈ। ਹੁਣ ਐਜ਼ ਏ ਕਲਾਇੰਟ ਓਬਵੀਅਸਲੀ ਤੁਹਾਨੂੰ ਨਹੀਂ ਪਤਾ ਹੋਊਗਾ ਕਿ ਮਾਰਕੀਟ ਕਿਹੜੇ ਪਾਸੇ ਜਾ ਰਹੀ ਹੈ, ਤੇ ਬੈਂਕ ਤੁਹਾਨੂੰ ਦੱਸ ਨਹੀਂ ਸਕਦੀ ਇਹ ਚੀਜ਼ਾਂ। ਮੈਂ ਅੱਗੇ ਵੀ ਇਹ ਗੱਲ ਕਿੰਨੀ ਵਾਰੀ ਦੱਸ ਚੁੱਕਿਆ ਕਿ ਬੈਂਕ ਤੁਹਾਨੂੰ ਸਲਾਹ ਨਹੀਂ ਦੇ ਸਕਦੀ ਕਿ ਮਾਰਕੀਟ 'ਚ ਕੀ ਹੋ ਰਿਹਾ ਹੈ, ਤਾਂ ਕਿੰਨੇ ਟਾਈਮ ਲਈ ਤੁਹਾਨੂੰ ਰੇਟ ਫਿਕਸ ਕਰਨਾ ਚਾਹੀਦਾ। ਇਹ ਤੁਹਾਨੂੰ ਤੁਹਾਡੇ ਐਡਵਾਈਜ਼ਰ ਦੱਸਣਗੇ। ਜੇ ਤੁਹਾਡੇ ਕੋਲ ਐਡਵਾਈਜ਼ਰ ਹੈ, ਤੁਸੀਂ ਉਹਨਾਂ ਨਾਲ ਗੱਲ ਕਰੋ। ਜੇ ਐਡਵਾਈਜ਼ਰ ਨਹੀਂ ਹੈ, ਤਾਂ ਓਬਵੀਅਸਲੀ ਸਾਡੇ ਨੰਬਰ ਤਾਂ ਚੱਲਦੇ ਨੇ। ਅਸੀਂ ਤਾਂ 6 ਦਿਨ, ਮੈਂ 7 ਦਿਨ ਕਹਿਣਾ ਹੁੰਦਾ ਕਿ ਸੰਡੇ ਮੈਂ ਫੋਨ ਚੱਕ ਲੈਂਦਾ, ਕਿਉਂਕਿ ਸੰਡੇ ਮੈਂ ਨਿਆਣਿਆਂ ਨਾਲ ਹੁੰਦਾ, ਸੋ ਸੰਡੇ ਔਨ ਐਂਡ ਆਫ ਹੁੰਦੇ ਆ। ਪਰ 6 ਦਿਨ ਮੇਰਾ ਫੋਨ ਡੈਫੀਨਿਟਲੀ ਅਵੇਲੇਬਲ ਹੈ। ਮੈਂ ਮੰਡੇ ਟੂ ਫਰਾਈਡੇ ਵੀ ਮੈਂ ਹਰਮਨ 7, 7:30 ਤੱਕ ਮੈਂ ਆਫਿਸ ਬੈਠਾ ਹੁੰਦਾ। Every day, Monday to Friday. So market ਜਿਹੜੀ ਸਮਰ ਦੇ ਵਿੱਚ ਆ ਕੇ ਵੈਸੇ ਥੋੜ੍ਹੀ ਖੁੱਲ੍ਹ ਜਾਂਦੀ ਹੈ, ਮਾਰਕੀਟ ਥੋੜ੍ਹੀ ਪਿਕ ਕਰਨ ਲੱਗ ਗਈ ਹੈ। ਹੁਣ ਮੈਂ ਤੁਹਾਨੂੰ ਦੱਸਾਂ, ਪਿਛਲੇ 2-3 ਹਫ਼ਤੇ ਤੋਂ ਮਾਰਕੀਟ ਜਿਹੜੀ ਵਿਆਜ ਡਿੱਗਣ ਲੱਗ ਗਏ, so market is busy right now, pick ਕਰ ਰਹੀ ਹੈ। ਤਾਂ ਮੈਂ 7, 7:30 ਰੋਜ਼ ਫਿਨਿਸ਼ ਕਰਦਾ। ਸਵੇਰੇ 9 ਵਜੇ ਮੈਂ ਆਫਿਸ ਹੁੰਦਾ ਤੇ 7:30 ਤੱਕ ਉੱਥੇ ਰਹਿਣਾ।
ਜੀ, ਤੇ ਹੁਣ ਬਹੁਤ ਸਾਰੇ ਮੇਰੇ ਵਰਗੇ ਹੋਣਗੇ ਜਿਨ੍ਹਾਂ ਦੇ ਨਵੰਬਰ ਦੇ ਵਿੱਚ ਦੁਬਾਰਾ ਜਿਹੜੇ ਫਿਕਸ ਹੋਣੇ ਆ, ਤੇ ਹੁਣ ਫਿਰ ਓਪਨ ਤੇ ਰੱਖਣ ਦਾ ਫਾਇਦਾ ਕਿ ਸ਼ਾਰਟ ਟਰਮ ਕਰਨ ਦਾ?
ਹਾਂਜੀ। ਜੇ ਤੁਸੀਂ ਹੁਣ ਤੁਹਾਡਾ ਰੇਟ ਐਕਸਪਾਇਰ ਹੋ ਰਿਹਾ, ਫਿਰ ਨਵੰਬਰ ਤੱਕ ਵੇਟ ਕਰੋਗੇ, ਉਹ ਫਿਰ ਸੈਂਸ ਨਹੀਂ ਬਣਦੀ। ਕਾਰਨ because ਤੁਸੀਂ ਫਲੋਟਿੰਗ, ਜਿਹੜਾ ਫਲੋਟਿੰਗ ਤੇ ਫਿਕਸ ਰੇਟ ਹੋਣਾ, ਉਹ ਫਰਕ ਹੁੰਦਾ ਹੈ। ਉਹ ਚਾਹੇ ਫਲੋਟਿੰਗ ਰੇਟ ਬਹੁਤ ਡਿੱਗ ਗਿਆ ਥੱਲੇ, ਤੁਹਾਨੂੰ ਡਿਸਕਾਊਂਟ ਕਰਕੇ ਮਿਲ ਜਾਣਾ, ਮੰਨ ਲਓ 5.29 ਮਿਲ ਗਿਆ, ਠੀਕ ਹੈ, 5.30 ਮਿਲ ਗਿਆ। ਪਰ ਜੇ ਤੁਸੀਂ ਅੱਜ ਫਿਕਸ ਕਰੋਗੇ, ਡਿਪੈਂਡ ਕਰੂਗਾ ਕਿਹੜੇ ਟਾਈਮ, ਕਿਹੜੀ ਟਰਮ ਲਈ ਕਰਦੇ ਹੋ। ਜੇ ਤੁਸੀਂ ਸ਼ਾਰਟ ਟਰਮ ਲਈ ਜਾਣਾ, ਜੇ ਹੁਣ ਤੁਸੀਂ 1 ਸਾਲ ਦਾ ਸੋਚ ਰਹੇ ਹੋ, 4.49 ਤੇ ਕਿੱਥੇ 5.29, ਮਤਲਬ ਕਿੰਨਾ? 0.80। ਠੀਕ ਹੈ, 0.80, ਉਹ ਮੋਰ ਦੈਨ ਪੌਣਾ ਪਰਸੈਂਟ। ਉਹ ਪੌਣਾ ਪਰਸੈਂਟ ਜੇ ਤੁਸੀਂ ਅੱਜ ਤੋਂ ਲੈ ਕੇ ਨਵੰਬਰ ਦੇ ਐਂਡ ਤੱਕ ਐਕਸਟਰਾ ਦਓਗੇ, ਉਹ ਸੈਂਸ ਨਹੀਂ ਬਣੂਗੀ। ਜੇ ਰੇਟ ਡ੍ਰੌਪ ਵੀ ਹੋ ਜਾਂਦਾ ਮਾੜਾ ਮੋਟਾ, ਫਿਰ ਤੁਸੀਂ ਉਦੋਂ ਵੱਧ ਪੇ ਕਰ ਦੇਣਾ by being on floating rate. ਤੁਸੀਂ ਫਲੋਟਿੰਗ ਤੇ ਉਦੋਂ ਜਾਣਾ ਜਦੋਂ ਤੁਹਾਡਾ ਈਦਰ OCR ਦੇ ਹਫਤਾ ਪਹਿਲਾਂ ਐਕਸਪਾਇਰ ਹੋ ਰਿਹਾ, 10 ਦਿਨ ਪਹਿਲਾਂ ਐਕਸਪਾਇਰ ਹੋ ਰਿਹਾ, ਠੀਕ ਹੈ, ਜਾਂ ਤੁਹਾਡਾ ਜਿਹੜਾ OCR ਤੋਂ ਬਾਅਦ ਹੋ ਰਿਹਾ, ਫਿਰ ਤੱਕ ਚਲੋ ਮੌਜਾਂ ਹੀ ਨੇ, ਠੀਕ ਹੈ। ਪਰ ਜੇ ਤੁਸੀਂ ਮਹੀਨਾ ਡੇਢ ਮਹੀਨਾ ਫਲੋਟਿੰਗ ਤੇ ਰਹਿੰਦੇ ਹੋ ਤਾਂ ਤੁਸੀਂ ਇੰਨਾ ਬੈਟਰ ਆਫ ਨਹੀਂ ਹੋ ਸਕਦੇ। ਪਰ ਮਾਰਕੀਟ ਬਹੁਤ ਅਨਪ੍ਰੈਡਿਕਟੇਬਲ ਹੈ ਰਾਈਟ now. ਜੇ ਇਹ ਗੱਲ ਕਰੀਏ ਕਿ 4.49, 4.49 ਵੀ ਕਿਸੇ ਨੇ ਨਹੀਂ ਸੋਚਿਆ ਸੀਗਾ ਕਿ 4.49 ਹੋ ਜਾਊਗਾ। ਇਹ ਮਾਰਕੀਟ ਅਨਪ੍ਰੈਡਿਕਟੇਬਲ, ਅਗੇਨ ਗੱਲਾਂ ਆਰਥਿਕ ਹਾਲਾਤਾਂ ਤੇ ਆ।
ਤੇ ਹੁਣ ਮੇਰੇ ਨਾਲ ਕੋਈ ਬੰਦਾ ਗੱਲ ਕਰ ਰਿਹਾ ਸੀ, ਉਹ ਕਹਿੰਦਾ ਯਾਰ ਹੁਣ ਤਾਂ ਮੈਨੂੰ ਇਹ ਲੱਗਦਾ ਵੀ 6 ਮਹੀਨਿਆਂ ਤੇ ਜਾਣ ਦਾ ਫਾਇਦਾ। ਕਹਿੰਦਾ ਕਿਉਂਕਿ OCR ਤੋਂ ਬਾਅਦ, ਨਵੰਬਰ ਤੋਂ ਬਾਅਦ ਫਰਵਰੀ 'ਚ ਵੀ ਡਿਊ ਆ। ਤੇ ਜੇ ਹੁਣ ਕਿਸੇ ਦੇ ਅਕਤੂਬਰ ਨਵੰਬਰ ਵਾਲੇ ਆ, ਉਹ ਕਹਿੰਦਾ ਫਿਰ ਫਰਵਰੀ ਵਾਲੀ ਵੀ ਦੇਖ ਕੇ ਕਰ ਲਾਂਗੇ, ਕਿਉਂਕਿ ਉਹਦੇ ਬਾਅਦ ਫਿਰ ਇਲੈਕਸ਼ਨ ਆ ਜਾਣੀ, 6 ਮਹੀਨੇ ਉਹਦੇ ਰਹਿ ਜਾਣੇ। ਕਹਿੰਦਾ ਵਧਣ ਦਾ ਕੋਈ ਚਾਂਸ ਲੱਗਦਾ ਨਹੀਂ। ਤੇ ਤੁਸੀਂ ਕੀ ਸੋਚਦੇ ਹੋ? ਤੁਸੀਂ ਤਾਂ ਲੰਬਾ ਸਮਾਂ ਤੁਹਾਨੂੰ ਬੈਂਕਿੰਗ ਦਾ ਵੀ ਹੈ ਤਜਰਬਾ, ਕਿ ਫਰਵਰੀ ਤੱਕ 6 ਮਹੀਨੇ ਵੇਟ ਕਰ ਲੈਣੀ ਚਾਹੀਦੀ ਹੈ?
ਬਿਲਕੁਲ। ਮੈਂ ਜਿਹੜੀ ਹੁਣ ਮੇਰੀ ਜਿਹੜੀ ਕਲਾਇੰਟ, ਜਿਹੜੇ ਮੇਰੇ ਆਪਣੇ ਖੁਦ ਦੇ ਕਲਾਇੰਟ ਨੇ, ਮੇਰੀ ਰੈਕਮੈਂਡੇਸ਼ਨ ਜਿਹੜੀ ਚੱਲਦੀ ਆ ਉਹਨਾਂ ਨੂੰ, ਮੈਂ ਅਨਲੈਸ ਕਲਾਇੰਟ ਦੀ ਕੋਈ ਪ੍ਰੈਫਰੈਂਸ ਆ ਕਿ ਉਹਨਾਂ ਨੇ ਲੰਮੇ ਟਰਮ ਲਈ ਜਾਣਾ, ਮੈਂ ਉਹਨਾਂ ਨੂੰ ਛੋਟੇ ਟਰਮ ਤੇ ਹੀ ਰੱਖ ਰਿਹਾ। ਪਰ ਅਗੇਨ ਉਹ ਮੇਰੇ ਕਲਾਇੰਟ ਨੇ, ਮੈਨੂੰ ਉਹਨਾਂ ਦਾ ਪਤਾ ਸਾਰਾ, ਮੈਨੂੰ ਉਹਨਾਂ ਦੇ ਜਿਹੜੇ ਨੇ ਸਾਰੀ ਆਪਣੇ ਖਰਚਿਆਂ ਦਾ ਪਤਾ, ਮੈਨੂੰ ਉਹਨਾਂ ਸਾਰਿਆਂ ਦੀ ਇਨਕਮ ਦਾ ਪਤਾ। ਪਰ ਇਹ ਚੀਜ਼ ਮੈਂ ਹੁਣ ਤੁਹਾਡੇ ਸਾਰੇ ਲਈ ਨਹੀਂ ਕਹਿ ਸਕਦਾ, because ਮੈਨੂੰ ਤੁਹਾਡੇ ਖਰਚਿਆਂ ਦਾ ਨਹੀਂ ਪਤਾ, ਮੈਨੂੰ ਤੁਹਾਡੇ ਹਾਲਾਤਾਂ ਦਾ ਨਹੀਂ ਪਤਾ, ਇਹ ਕਿਹੜੀ ਸਿਚੁਏਸ਼ਨ 'ਚ ਆ ਕਲਾਇੰਟ। ਪਰ ਮੈਂ ਆਪਣੇ ਕਲਾਇੰਟਾਂ ਨੂੰ ਸਾਰਿਆਂ ਨੂੰ ਛੋਟੀ ਟਰਮ ਤੇ ਰੱਖ ਰਿਹਾ ਰਾਈਟ now, ਤਾਂ ਕਿ ਅਸੀਂ ਇਹਨੂੰ ਜਾ ਕੇ ਰੀਵਿਜ਼ਿਟ ਕਰਾਂਗੇ। ਜਿਹੜਾ ਹੁਣ ਸੈਟਲ ਹੋ ਰਿਹਾ ਅਕਤੂਬਰ ਦੇ ਵਿੱਚ, ਉਹ ਅਪ੍ਰੈਲ 'ਚ ਰੇਟ ਐਕਸਪਾਇਰ ਹੋਣਾ, ਠੀਕ ਹੈ। ਤੇ ਜਿਹੜੀ ਕਿ ਪਰਫੈਕਟਲੀ ਅਲਾਈਨਿੰਗ, ਮਤਲਬ ਕਿ ਉਦੋਂ ਬਾਅਦ ਦੋ OCR ਹੋਰ ਆ ਜਾਣੇ ਆ ਜਦੋਂ ਅਸੀਂ ਇਹਨੂੰ 6 ਮਹੀਨੇ ਬਾਅਦ ਰੀਵਿਜ਼ਿਟ ਕਰਾਂਗੇ।
ਫਰਵਰੀ ਤੋਂ ਬਾਅਦ ਵੀ ਫਿਰ ਆ ਜਾਣੀ ਹੈ?
ਨਹੀਂ, ਮਤਲਬ ਹੁਣ ਜਿਵੇਂ ਹੁਣ ਫਿਕਸ ਕਰਦੇ ਆ, ਸੈਟਲਮੈਂਟ ਹੁਣ ਹੋ ਜਾਂਦੀ ਆ।
ਨਵੰਬਰ ਔਰ ਫਰਵਰੀ ਦੀ ਆ ਜਾਂਦੀ।
ਦੋ, ਇੱਕ ਨਵੰਬਰ ਚ ਆ ਗਿਆ, ਇੱਕ ਫਰਵਰੀ ਚ ਆ ਗਿਆ, ਆਪਣੇ ਰੇਟ ਹੋਣੇ ਐਕਸਪਾਇਰ ਅਪ੍ਰੈਲ ਦੇ ਵਿੱਚ। ਸੋ ਅਗੇਨ ਕਿ ਰੇਟ ਵਧਣ ਦੇ ਰਾਈਟ ਨੇ ਜੇ 2 ਮਹੀਨੇ ਪਹਿਲਾਂ ਗੱਲ ਕਰੀਏ ਤਾਂ ਜਿਹੜੇ ਸੀਗੇ ਹਾਲਾਤ ਕਿ ਰੇਟ ਵਧਣ ਦੇ ਚਾਂਸਸ ਸੀਗੇ ਜਿਹੜੇ ਕਿ ਅਰਲੀ ਨੈਕਸਟ ਈਅਰ ਤੋਂ, ਪਰ ਉਹ ਹਾਲਾਤ ਹੁਣ ਦਿਖਦੇ ਨਹੀਂ ਕਿ ਹੁਣ ਰੇਟ ਅਗਲੇ ਸਾਲ ਅਰਲੀ ਤੋਂ ਵਧਣਗੇ। ਬਟ ਰੇਟ ਪਰ ਜਿਹੜੀ ਅਗੇਨ ਹੁਣ ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਕਿ ਰੇਟ ਵਧਣ ਦੇ ਚਾਂਸਸ ਹੈ ਨਹੀਂ। ਚਾਂਸਸ ਰਹਿੰਦੇ ਨੇ, because market ਜਿਹੜੀ ਆ ਕਦੇ ਵੀ ਵਰਲਡ ਵਾਈਡ ਕਦੇ ਵੀ ਕਿਤੇ ਵੀ ਕੁਛ ਹੋ ਗਿਆ, ਜੇ ਹੋਲਸੇਲ ਰੇਟ ਚੇਂਜ ਹੋ ਗਿਆ ਤਾਂ ਜਿਹੜੇ ਰੇਟ ਆ ਵੱਧ ਸਕਦੇ ਆ। ਕੱਲੀ OCR ਨਹੀਂ, ਹੋਲਸੇਲ ਰੇਟ ਵੀ ਜਿਹੜਾ ਇਹ ਇੰਪੈਕਟ ਕਰਦਾ ਬੈਂਕਾਂ ਦੇ ਇੰਟਰਸਟ ਰੇਟ ਨੂੰ ਤੇ ਬੋਰੋਇੰਗ ਨੂੰ।
ਜੀ, ਮੈਂ ਇਹੀ ਚੀਜ਼ ਜਾਣਨੀ ਚਾਹੂੰਗਾ, ਹੁਣ ਤੁਸੀਂ ਹੋਲਸੇਲ ਦੀ ਗੱਲ ਕਰ ਹੀ ਦਿੱਤੀ ਹੈ, ਤੇ ਹੋਲਸੇਲ ਰੇਟ ਇਸ ਟਾਈਮ ਕਿੱਥੇ ਖੜਾ ਤੇ ਇਹ ਹੋਲਸੇਲ ਹੈ ਕੀ, ਤੇ ਇਹਦੇ ਬਾਰੇ ਵੀ ਜ਼ਰੂਰ ਦਰਸ਼ਕਾਂ ਨਾਲ ਸਾਡੇ ਨਾਲ ਸਾਂਝ ਜ਼ਰੂਰ ਪਾਓ।
ਹਾਂਜੀ, ਹੋਲਸੇਲ ਰੇਟ ਹਰਮਨ, ਜਿਹੜਾ ਹੋਲਸੇਲ ਰੇਟ ਹੈ, ਜਿਵੇਂ ਹੁਣ ਮੈਂ ਬੈਂਕ ਹੈ, ਮੈਂ ਮੇਰੇ ਕੋਲ ਤਾਂ ਇੱਕ ਸਰਟਨ ਅਮਾਉਂਟ ਹੋਊਗੀ, ਮੇਰੇ ਕੋਲ 100 ਡਾਲਰ ਹੋਊਗਾ, ਪਰ ਮੈਂ ਲੈਂਡ ਕਰਨਾ 1000 ਡਾਲਰ, ਤਾਂ 900 ਡਾਲਰ ਮੈਂ ਕਿਸੇ ਤੋਂ ਜਾ ਕੇ ਬੋਰੋ ਕਰੂੰਗਾ।
ਹੂੰ ਜੀ।
ਉਹ ਬੋਰੋਇੰਗ ਕਿੱਥੋਂ ਹੁੰਦੀ ਹੈ?
ਹੂੰ
ਮੈਜੋਰਟੀ ਬੋਰੋਇੰਗ ਹੁੰਦੀ ਹੈ ਜਿਹੜੀ ਜਾਂ ਕਿਸੇ ਦੀ ਟਰਮ ਡਿਪੋਜ਼ਿਟ ਪਏ ਨੇ, ਆਪਾਂ ਇੰਡੀਆ 'ਚ ਕਹਿੰਦੇ FD, ਫਿਕਸ ਡਿਪੋਜ਼ਿਟ, ਇੱਥੇ ਉਹਨੂੰ ਕਹਿੰਦੇ ਆ TD, term deposit.
ਜੀ।
ਹੁਣ ਜਿਹੜੇ ਤੁਹਾਡੇ ਕੋਲ 20,000 ਟਰਮ ਡਿਪੋਜ਼ਿਟ ਪਿਆ, ਮੇਰੇ ਕੋਲ ਕੋਈ ਸੇਵਿੰਗ ਪਈ ਹੈ, ਕਿਸੇ ਕੋਲ ਜਿਹੜੀ ਦੇਖਦੇ ਨੇ ਉਹਨਾਂ ਦੀ ਸੇਵਿੰਗਸ ਪਈ ਹੈ, ਉਹਨਾਂ ਨੂੰ ਦੇਖ ਕੇ ਇਹ ਲੱਗਦਾ ਕਿ ਉਹ ਮੇਰੇ ਕੋਲ ਤਾਂ 50,000 ਡਾਲਰ ਅਕਾਊਂਟ 'ਚ ਪਿਆ। ਤੁਸੀਂ ਸਿਰਫ ਨੰਬਰ ਦੇਖਦੇ ਹੋ, ਪੈਸਾ ਤੁਹਾਡਾ ਯੂਜ਼ ਹੋ ਗਿਆ।
ਹੂੰ
ਪੈਸਾ ਤਾਂ ਤੁਹਾਡਾ ਮੇਰੇ ਵਰਗੇ ਨੂੰ ਕਿਸੇ ਨੂੰ ਮੋਰਗੇਜ ਤੇ ਦਿੱਤਾ ਹੋਇਆ।
ਹੂੰ
ਸੋ ਉਹ ਬੈਂਕ ਉਹ ਯੂਜ਼ ਕਰਦੀ ਆ। ਫਿਰ ਜਿਹੜੇ ਘਟਦੇ ਆ ਪੈਸਾ ਸ਼ਾਰਟਫਾਲ, ਉਹ ਬੈਂਕ ਫਿਰ ਕਰਦੀ ਆ ਓਵਰਸੀਜ਼ ਤੋਂ ਬੋਰੋ।
ਹੂੰ
ਜਿਹੜੀ ਉਹ ਆਫਸ਼ੋਰ ਤੋਂ ਬੋਰੋਇੰਗ ਹੁੰਦੀ ਆ, ਉਹਨੂੰ ਫਿਰ ਜਿਹੜਾ ਰੇਟ ਤੇ ਮਿਲਦਾ ਬੈਂਕ ਨੂੰ, ਉਹ ਕਹਿੰਦੇ ਹੋਲਸੇਲ ਰੇਟ।
ਹੂੰ
ਜਦੋਂ ਉਹ ਘਟਦਾ ਤਾਂ ਬੈਂਕ ਦੀ ਜਿਹੜੀ ਫਿਰ ਬੋਰੋਇੰਗ ਚੀਪ ਹੋ ਗਈ। ਫਿਰ ਜਿਹੜਾ ਚੀਪ ਹੋ ਗਿਆ, ਜਦੋਂ ਉਹਨਾਂ ਦਾ ਪੈਸਾ ਲੈਣਾ ਚੀਪ ਹੋ ਗਿਆ, ਫਿਰ ਉਹਨਾਂ ਨੇ ਦੇਣਾ ਵੀ ਚੀਪ ਹੈ, ਠੀਕ ਹੈ।
ਹੂੰ
ਉਹ ਜਿਹੜਾ ਪਿਛਲੇ ਕੁਝ ਸਮੇਂ ਤੋਂ ਘਟਿਆ ਹੀ ਨਹੀਂ ਪਹਿਲਾਂ।
ਹੂੰ
ਹੁਣ ਅਗਸਤ ਸਪਟੈਂਬਰ ਦੀ ਵੀ ਮੈਂ ਗੱਲ ਕਰਾਂ, ਉਹ ਅਗਸਤ ਸਪਟੈਂਬਰ ਤੱਕ ਵੀ 2.80 85 ਤੱਕ ਬੈਠਾ ਸੀ, ਠੀਕ ਹੈ।
ਜੀ।
ਜਿਹੜਾ ਹੁਣ ਇੱਕ ਸਾਲ ਦਾ ਹੋਲਸੇਲ ਰੇਟ ਘਟ ਕੇ ਆ ਗਿਆ 2.40 ਤੇ, 2.38 40 ਤੇ।
ਹੂੰ
ਤੁਸੀਂ ਦੇਖਿਆ ਨਾ, ਰੇਟ ਤਾਂ ਹੀ ਘਟਿਆ ਜਿਹੜਾ 0.25 ਆ, Because ਦੇ ਹੋਲਸੇਲ ਰੇਟ ਜਿਹੜਾ ਉਹ 0.40 42 ਘਟ ਗਿਆ।
ਜੀ।
ਜਿਹੜਾ 2 ਸਾਲ ਦਾ ਉਹ ਵੀ ਘਟ ਗਿਆ ਅਰਾਊਂਡ 0.35 ਤੋਂ 0.35 ਤੋਂ ਲੈ ਕੇ 0.40 ਤੱਕ। ਸੋ ਜਿਹੜਾ 1-2 ਸਾਲ ਦਾ ਹੋਲਸੇਲ ਰੇਟ ਆ, ਹੁਣ ਸਿਟਿੰਗ ਅਰਾਊਂਡ 240 ਤੋਂ ਲੈ ਕੇ 245।
ਜੀ। ਸੋ ਬਿਲਕੁਲ ਜੀ, ਜਿਵੇਂ ਹੋਲਸੇਲ ਰੇਟ ਘਟਦਾ ਤੇ ਗੱਲ ਉਹੀ ਸੇਮ ਹੈ ਦੁਕਾਨਦਾਰ ਵਾਲੀ ਹੈ ਵੀ ਜੇ ਪਿੱਛੋਂ ਚੀਜ਼ ਸਸਤੀ ਮਿਲੂਗੀ ਤਾਂ ਅੱਗੇ ਸਸਤੀ ਵਿਕੂਗੀ। ਤੇ ਮੇਰੇ ਖਿਆਲ ਨਾਲ ਹੋਲਸੇਲ ਰੇਟ ਮਾਰਕੀਟ 'ਤੇ ਬਹੁਤ ਡਿਪੈਂਡ ਕਰਦਾ ਕਿ ਪਿੱਛੇ ਤੋਂ ਤੁਹਾਨੂੰ ਬੈਂਕਾਂ ਨੂੰ ਕਿਸ ਰੇਟ 'ਤੇ ਮਿਲ ਰਿਹਾ ਅਤੇ ਅੱਗੇ ਉਹਨਾਂ ਨੇ ਕਿਸ ਰੇਟ 'ਤੇ ਦੇਣਾ।
ਹਾਂਜੀ ਹਾਂਜੀ
ਤੇ ਫਰਵਰੀ ਦੇ ਵਿੱਚ ਜਿਹੜੀ ਹੁਣ ਅੱਗੇ ਦੋ ਉਹ ਤੋਂ ਬਾਅਦ ਇਲੈਕਸ਼ਨ ਲਈ 6 ਮਹੀਨੇ ਦਾ ਸਮਾਂ ਜਿਹੜਾ ਉਹ ਰਹਿ ਜਾਊਗਾ ਫਰਵਰੀ ਤੋਂ ਬਾਅਦ, ਤੇ ਕੋਈ ਚਾਂਸ ਹੈ ਵੀ ਦੁਬਾਰਾ ਵੱਧ ਸਕਦੇ ਆ ਇੰਟਰਸਟ ਰੇਟ?
ਹਾਂਜੀ। ਜਿਹੜੀ ਦੇਖੋ ਹੁਣ ਦੀ ਟਾਈਮ ਤੇ ਨਹੀਂ ਲੱਗ ਰਿਹਾ, ਪਰ ਜੇ ਇਹ 2 ਮਹੀਨੇ ਪਹਿਲਾਂ ਤੁਸੀਂ ਮੈਨੂੰ ਪੁੱਛਦੇ ਤਾਂ ਯੈਸ ਲੱਗਦਾ ਸੀ ਕਿ ਜਿਹੜੀ ਆਹ ਤਾਂ ਹੀ ਜਿਹੜੀ ਮਾਰਕੀਟ ਆਹ ਸਾਲ ਸਭ ਤੋਂ ਵੱਧ, ਪਿਛਲੇ 3-4 ਸਾਲਾਂ ਤੋਂ ਸਭ ਤੋਂ ਵੱਧ ਅਨਪ੍ਰੈਡਿਕਟੇਬਲ ਮਾਰਕੀਟ ਰਹੀ ਆ 2025 ਦੀ, ਜਿੱਥੇ ਜਿਹਨੇ ਜੇ ਮੈਂ ਵੀ ਤੁਹਾਨੂੰ ਕਹਿ ਦੇਵਾਂ ਕਿ ਅਸੀਂ ਗੱਲ ਵੀ ਕੀਤੀ ਹੈ ਪ੍ਰੋਗਰਾਮ ਦੇ ਵਿੱਚ 3 ਇੱਕ ਮਹੀਨੇ ਪਹਿਲਾਂ, ਜਦੋਂ ਤੁਸੀਂ ਮੈਨੂੰ ਪੁੱਛਿਆ ਸੀ ਕਿ ਜਿਹੜਾ ਆਪਾਂ ਨੂੰ ਇੱਕ ਸਾਲ ਦਾ ਰੇਟ ਜਾਂ ਇਹ ਰੇਟ ਆਪਾਂ ਨੂੰ 4.49 ਤੇ ਦਿਖਦੇ ਨਜ਼ਰ ਆਉਣਗੇ, ਤਾਂ ਮੈਂ ਕਿਹਾ ਸੀ ਜੇ ਆ ਗਿਆ ਤਾਂ ਬਹੁਤ ਵਧੀਆ ਗੱਲ ਹੋ ਜੀ, ਮਤਲਬ ਕਿ ਇਹਦਾ ਇੱਕ ਸੁਪਨਾ ਸੱਚ ਹੋ ਗਿਆ।
ਹੂੰ ਹੂੰ
ਬਟ ਹੁਣ ਇਹ ਐਂ ਲੱਗਦਾ ਕਿ 4.49 ਤੋਂ ਸੁਪਨਾ ਸੱਚ ਛੱਡੋ, ਕਿ ਇਹ ਤਾਂ ਹੋਰ ਡ੍ਰੌਪ ਹੋਣਗੇ, ਠੀਕ ਹੈ। ਸੋ ਮਾਰਕੀਟ ਬਹੁਤ ਵੋਲੇਟਾਈਲ ਹੈ ਤੇ ਇਹ ਬਹੁਤ ਅਨਪ੍ਰੈਡਿਕਟੇਬਲ ਹੈ ਕਿ ਜਿਹੜੇ ਇੱਥੋਂ ਰੇਟ ਵਧਣ ਦੇ ਚਾਂਸਸ ਅਗਲੇ ਐਟਲੀਸਟ ਅਗਲੇ 6 ਮਹੀਨਿਆਂ 'ਚ ਵਧਣ ਦੇ ਚਾਂਸਸ ਘੱਟ ਨੇ, ਡਿੱਗਣ ਦੇ ਚਾਂਸਸ ਜ਼ਿਆਦਾ ਨੇ, ਹੋਰ ਡ੍ਰੌਪ ਹੋਣ ਦੇ।
ਘੱਟ ਹੈ ਜੀ। ਜੇ ਨਾ ਡਰੋਪ ਹੋਏ ਤਾਂ ਇੱਥੇ ਕੀ ਤਾਂ ਖੜਨਗੇ ਹੀ।
ਇੱਥੇ ਤੱਕ ਹੈ, ਹੁਣ ਜਦੋਂ ਤੁਸੀਂ ਇਹਨੂੰ ਅਵੋਇਡ ਕਿੱਦਾਂ ਕਰਨਾ ਕੱਲ੍ਹ ਨੂੰ, because rates ਜਿਹੜੇ ਨੇ ਹਮੇਸ਼ਾ ਉੱਪਰ ਥੱਲੇ ਉੱਪਰ ਥੱਲੇ, ਇਹ ਸਾਈਕਲ ਚੱਲਦਾ ਰਹਿਣਾ, ਇਹ ਹਮੇਸ਼ਾ ਚੱਲੂਗਾ।
ਹੂੰ
ਹੁਣ ਅਵੋਇਡ ਕਿਵੇਂ ਕਰਨਾ ਇਹਨੂੰ? ਤੁਸੀਂ ਅਵੋਇਡ ਕਿਵੇਂ ਕਰਨਾ? ਜਦੋਂ ਤੁਹਾਡੇ ਰੇਟ ਉੱਪਰ ਜਾਣ ਦੇ ਥੋੜ੍ਹਾ ਜਿਹਾ ਰੇਟ ਇੱਕ ਤੋਂ ਉੱਪਰ ਇੱਕ ਗਏ, ਇੱਕ ਸਾਰੀ ਟਰਮਾਂ ਦੇ ਸਾਰੀ ਬੈਂਕਾਂ ਨੇ ਰੇਟ ਥੋੜ੍ਹੇ ਥੋੜ੍ਹੇ ਵਧਾਤੇ, ਤੁਹਾਨੂੰ ਪਤਾ ਲੱਗਣ ਲੱਗ ਗਿਆ ਕਿ ਹੁਣ ਰੇਟ ਉੱਪਰ ਜਾਣ ਲੱਗ ਗਏ, that's van ਤੁਸੀਂ ਆਪਣੇ ਰੇਟ ਲੰਮੇ ਟਾਈਮ ਲਈ ਫਿਕਸ ਕਰਨੇ ਨੇ। ਉਹ ਤੁਹਾਡੇ ਡਿਪੈਂਡ ਕਰੂਗਾ ਤੁਹਾਡੇ ਹਾਲਾਤਾਂ 'ਤੇ, ਤੁਹਾਡੇ ਪਲਾਨ ਕੀ ਨੇ, ਤੁਸੀਂ ਅਗਲੇ 2 ਸਾਲਾਂ 'ਚ ਕੀ ਕਰਨਾ, 3 ਸਾਲਾਂ 'ਚ ਕੀ ਕਰਨਾ, ਨਿਊਜ਼ੀਲੈਂਡ 'ਚ ਰਹਿਣਾ, ਸੇਮ ਘਰ 'ਚ ਰਹਿਣਾ, ਤੁਸੀਂ ਕੋਈ ਲਮਸਮ ਪੇਮੈਂਟਾਂ ਨਹੀਂ ਕਰਨੀਆਂ, ਤੁਹਾਡਾ ਸਟਰਕਚਰ ਹੋਣਾ ਜ਼ਰੂਰੀ ਆ।
ਹੂੰ
ਉਹੀ ਚੀਜ਼ ਐਡਵਾਈਜ਼ਰ, ਮੈਂ ਹਮੇਸ਼ਾ ਗੱਲ ਕਹਿੰਦਾ ਹਰਮਨ, ਐਡਵਾਈਜ਼ਰ ਦਾ ਕੰਮ ਜਿਹੜਾ ਉਹ ਸਿਰਫ ਮੋਰਗੇਜ ਅਪਰੂਵ ਕਰਾਉਣਾ ਨਹੀਂ ਹੈਗਾ। ਇਹ ਤਾਂ ਇੱਕ ਮੈਂ ਮੰਨਦਾ ਕਿ ਸਾਡੀ ਛੋਟੀ ਪਾਰਟ ਹੈ।
ਜੀ।
ਵੱਡਾ ਪਾਰਟ ਸਾਡਾ ਇਹੀ ਹੈ ਕਿ ਉਹ ਤੁਹਾਡਾ ਮੋਰਗੇਜ ਦਾ ਸਟਰਕਚਰ ਕਿਵੇਂ ਕਰਨਾ ਬੈਠ ਕੇ, ਤੁਹਾਡੇ ਪਲਾਨਾਂ ਦੇ ਬੇਸ 'ਤੇ, ਤੁਸੀਂ ਪਲਾਨ ਕੀ ਨੇ, 2 ਸਾਲ 4 ਸਾਲ ਕਰਨਾ ਕੀ ਆ, ਉਹਦੇ ਬੇਸ 'ਤੇ ਬੈਠ ਕੇ ਉਹਨੂੰ ਅਸੀਂ ਕਹਿੰਦੇ ਸਟਰਕਚਰ ਮੀਟਿੰਗ।
ਹੂੰ
ਅਸੀਂ ਇਹਨੂੰ ਕਹਿੰਦੇ ਸਟਰਕਚਰ ਮੀਟਿੰਗ ਨਾਂ ਰੱਖਿਆ ਸੀ ਇਹਦਾ। ਉਹ ਅਸੀਂ ਤੁਹਾਨੂੰ ਮਿਲਦੇ ਹਾਂ ਸੈਟਲਮੈਂਟ ਤੋਂ ਪਹਿਲਾਂ, ਸਮਝਦੇ ਹਾਂ ਅਸੀਂ ਬੈਠ ਕੇ ਤੁਹਾਡੇ ਨਾਲ ਤੁਸੀਂ ਹੁਣ ਅਚੀਵ ਕੀ ਕਰਨਾ ਚਾਹੁੰਦੇ ਹੋ, ਤੁਹਾਡੇ ਸਾਲ 2 ਸਾਲ 4 ਸਾਲ ਦੇ ਪਲਾਨ ਕੀ ਨੇ, ਆਸਟ੍ਰੇਲੀਆ ਤੇ ਨਹੀਂ ਜਾਣਾ, ਤੁਸੀਂ ਘਰ ਤਾਂ ਨਹੀਂ ਵੇਚਣਾ, ਅਪਗ੍ਰੇਡ ਤਾਂ ਨਹੀਂ ਕਰਨਾ, ਜਾਂ ਤੁਸੀਂ ਫੈਮਿਲੀ ਪਲੈਨਿੰਗ ਨਹੀਂ ਕਰਨੀ, ਜਾਂ ਪੈਸਾ ਕਮਿਟ ਕੀਤਾ ਫੈਮਿਲੀ ਨੂੰ ਉਹ ਤਾਂ ਨਹੀਂ ਦੇਣਾ।
ਜੀ।
ਫਿਰ ਉਹਦੇ ਬੇਸ 'ਤੇ ਵੀ ਅਸੀਂ ਰੈਕਮੈਂਡ ਕਰਦੇ ਹਾਂ ਕਿ ਇਹਨੂੰ ਇੱਦਾਂ ਕਰੋ।
ਹੂੰ
ਤਾਂ ਇਹ ਬਹੁਤ ਵੱਡਾ ਜ਼ਰੂਰੀ ਹੈ ਕਿ ਸਟਰਕਚਰ ਮੀਟਿੰਗ ਜਿਹੜੀਆਂ ਕਿ ਅਗੇਨ ਬੈਂਕਸ ਨਹੀਂ ਕਰਨਗੀਆਂ, because ਉਹ ਇਹ ਚੀਜ਼ ਤੁਹਾਨੂੰ ਰਾਏ, ਸਲਾਹ, ਐਡਵਾਈਸ ਕਰ ਹੀ ਨਹੀਂ ਸਕਦੇ।
ਜੀ। ਬਿਲਕੁਲ ਬਿਲਕੁਲ। ਸੋ ਬਿਲਕੁਲ ਜੀ, ਤੇ ਜੇਕਰ ਤੁਹਾਡੇ ਵੀ ਕੋਈ ਇਸ ਤਰ੍ਹਾਂ ਦੇ ਪਲਾਨ ਹੈਗੇ ਆ ਤੇ ਇੱਕ ਵਾਰੀ ਸਲਾਹ ਮਸ਼ਵਰਾ ਜਿਹੜਾ ਮੇਰੇ ਖਿਆਲ ਨਾਲ ਤੁਹਾਨੂੰ ਜ਼ਰੂਰ ਕਰ ਲੈਣਾ ਚਾਹੀਦਾ। ਤੇ ਹੁਣ ਆਪਾਂ ਜੇ ਗੱਲ ਕਰੀਏ, ਜਿਵੇਂ ਆਪਾਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ ਵੀ ਬੈਂਕ ਲੋਨ ਕਰਦੇ ਕਿੰਨਾ ਕੁ, ਕਹਿੰਦੇ ਜੀ ਉਹ ਡਿਪੈਂਡ ਕਰਦਾ ਟੈਸਟ ਰੇਟ 'ਤੇ।
ਹਾਂਜੀ ਹਾਂਜੀ,
ਤੇ ਇਹ ਟੈਸਟ ਰੇਟ ਹੁਣ ਡਰੋਪ ਹੋਣਗੇ, ਲੋਨ ਵੱਧ ਹੋਣਗੇ, ਇਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਓ।
ਬਿਲਕੁਲ, because ਜਿਹੜਾ ਆਪਣਾ ਫਲੋਟਿੰਗ ਰੇਟ ਆ, ਹੁਣ ਫਲੋਟਿੰਗ ਰੇਟ ਬੈਂਕਾਂ ਨੇ, ਮੈਜੋਰਟੀ ਬੈਂਕਾਂ ਨੇ 0.40 ਘਟਾਤਾ, ਠੀਕ ਹੈ।
ਜੀ।
ਤੇ ਉਹ 0.40 ਘਟਾਉਣ ਦੇ ਨਾਲ ਮੈਂ ਇਹ ਨਹੀਂ ਕਹੂੰਗਾ ਕਿ ਟੈਸਟ ਰੇਟ 0.40 ਘੱਟ ਜਾਊਗਾ, ਬਟ ਟੈਸਟ ਰੇਟ ਹੁਣ ਸਾਨੂੰ ਜਦੋਂ ਅਸੀਂ ਅਗਲਾ ਪ੍ਰੋਗਰਾਮ ਕਰਾਂਗੇ, ਹੋਪਫੁਲੀ ਟੈਸਟ ਰੇਟ ਜਿਹੜਾ ਸਾਨੂੰ ਘਟਦਾ ਉਹ ਵੀ ਨਜ਼ਰ ਆਊਗਾ। ਟੈਸਟ ਰੇਟ ਕੀ ਹੁੰਦਾ? ਟੈਸਟ ਰੇਟ ਹੁੰਦਾ ਕਿ ਬੈਂਕ ਨੇ ਤੁਹਾਡੀ ਅਫੋਰਡੇਬਿਲਟੀ ਚੈੱਕ ਕਰਨੀ ਹੈ। ਅੱਜ ਦਾ ਰੇਟ ਭਾਵੇਂ 4.49, ਪਰ ਇੱਕ ਬੈਂਕ ਜਿਹੜਾ ਟੈਸਟ ਰੇਟ ਹੁੰਦਾ ਕਿ ਉਹ ਹਾਈ ਹੁੰਦਾ, ਯੂਜੂਅਲੀ ਕੀ ਹੁੰਦਾ, ਉਹ 2-2.5% ਉੱਪਰ ਹੁੰਦਾ, ਤਾਂ ਕਿ ਬੈਂਕ ਨੂੰ ਪਤਾ ਹੋਵੇ ਕੱਲ੍ਹ ਨੂੰ ਜੇ ਰੇਟ ਅੱਜ 4.5 ਆ, ਕੱਲ੍ਹ ਨੂੰ ਜੇ 6.5 ਹੋਵੇ, 6.75 ਹੋ ਗਿਆ, ਕਿ ਇਹ ਜਿਹੜਾ ਕਪਲ ਹੈ, ਇਨਸਾਨ ਹੈ, ਇਹ ਕਲਾਇੰਟ ਹੈ, ਇਹ ਰੀਪੇਮੈਂਟ ਚੱਲ ਸਕਦਾ ਕਿ ਨਹੀਂ ਚੱਲ ਸਕਦਾ।
ਜੀ।
ਉਹ ਇਕੱਲਾ 4.5 'ਤੇ ਨਹੀਂ ਕਰ ਸਕਦੇ।
ਹੂੰ
ਜੇ 4.5 'ਤੇ ਅੱਜ ਕਰਤਾ, ਕੱਲ੍ਹ ਨੂੰ 5.5 ਹੋ ਗਿਆ, ਫਿਰ ਤਾਂ ਅਫੋਰਡੇਬਿਲਟੀ ਤੁਹਾਡੀ ਖਤਮ। ਤਾਂ ਕਰਕੇ ਟੈਸਟ ਰੇਟ ਜਿਹੜਾ 2-2.5% ਯੂਜੂਅਲੀ ਜ਼ਿਆਦਾ ਹੁੰਦਾ ਤੁਹਾਡੇ ਜਿਹੜੇ ਫਿਕਸ ਰੇਟ ਤੋਂ। ਪਰ ਉਹ ਟੈਸਟ ਰੇਟ ਸਾਨੂੰ ਹੁਣ ਡਿੱਗਦੇ ਨਜ਼ਰ ਆਉਣਗੇ, ਜਿਹਦਾ ਫਾਇਦਾ ਕੀ ਹੋਊਗਾ?
ਹੂੰ
ਤੁਹਾਡੇ ਜਿਹੜੇ ਲੋਨ ਅਮਾਊਂਟ ਆ ਉਹ ਜ਼ਿਆਦਾ ਹੋ ਜਾਊਗੀ।
ਵਧਣਗੇ।
ਜਿਹੜੇ ਕੋਈ ਸੀਗੇ ਲੋਨ ਅਮਾਊਂਟ, ਪਹਿਲੇ ਹੀ ਬੈਂਕ ਬੜੀ ਲੀਨੀਐਂਟ ਹੈ ਹਰਮਨ, ਅਤੇ ਨਾਲੇ ਘਰਾਂ ਦੀ ਪ੍ਰਾਈਸਿਸ ਦੇਖੋ ਕਿੰਨੇ ਥੱਲੇ ਨੇ। ਸੋ ਸਾਰਿਆਂ ਨੂੰ ਹੁਣ ਲੋਨ ਦਾ ਕੋਈ ਇਸ਼ੂ ਆ ਹੀ ਨਹੀਂ ਰਿਹਾ।
ਜੀ।
ਮੈਂ ਹੁਣ ਅੱਜ ਹੀ ਅਪਰੂਵਲ ਆਇਆ, ਟੱਕ ਨਹੀਂ ਕਿਸੇ ਨੇ ਘਰ ਲਿਆ, 3 ਬੈੱਡਰੂਮ ਆ, 755 ਦਾ, ਅਤੇ ਸਿੰਗਲ ਇਨਕਮ 'ਤੇ ਕਰ ਲਿਆ। ਵਾਈਫ ਉਹਨਾਂ ਦੀ ਮੈਟਰਨਿਟੀ ਲੀਵ 'ਤੇ ਸੀਗੇ, ਪਰ ਉਹਨਾਂ ਦੀ ਆਪਦੀ ਇਨਕਮ ਸੀਗੀ, ਠੀਕ ਹੈ, ਪਰ ਸਿੰਗਲ ਇਨਕਮ 'ਤੇ ਘਰ ਆ ਅਤੇ ਲੋਨ ਹੋ ਗਿਆ।
ਹੂੰ
ਉਹ 755, ਉਹ ਵੀ 5% 'ਤੇ ਕਾਇੰਗੋਰਾ ਦੇ ਥਰੂ ਕਰਾਇਆ, ਠੀਕ ਆ।
ਹੂੰ ਜੀ।
ਕਾਇੰਗੋਰਾ ਦੇ ਵਿੱਚ ਕੀ ਆ, ਰੇਟ ਤੁਹਾਨੂੰ ਚੀਪ ਮਿਲਣੇ ਨੇ, 449 ਰੇਟ ਮਿਲਣਾ ਤੁਹਾਨੂੰ ਹੁਣ ਉਹਨਾਂ ਨੂੰ। ਤਾਂ ਉਹਨਾਂ ਨੇ ਜਿਹੜੀ ਆਪਦੀ ਫਿਗਰ ਆਊਟ ਕੀਤੀ, ਤਿੰਨ ਬੈਡਰੂਮ ਘਰ, ਉਹਨਾਂ ਦੇ ਨਾਲ ਕੋਈ ਰਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਮੇਰੀ ਫੈਮਿਲੀ ਕੋਈ ਰਹਿ ਰਿਹਾ, ਮੈਨੂੰ ਇੱਥੇ ਇੰਨਾ ਪੈਸਾ ਆਉਣਾ ਹੀ ਆਉਣਾ, 250-300 ਡਾਲਰ, 250-300 ਉੱਧਰ ਆਉਣਾ, ਅਤੇ ਠੀਕ ਹੈ।
ਬਿਲਕੁਲ।
ਅਤੇ ਉਹਨਾਂ ਦੇ ਵਾਈਫ ਨੇ ਮੁੜ ਕੇ ਕੰਮ ਸ਼ੁਰੂ ਕਰ ਲੈਣਾ, ਉਹਨਾਂ ਦੀ ਇਨਕਮ, ਉਹ ਕਹਿੰਦੇ ਸਾਡੇ ਲਈ ਪਰਫੈਕਟ ਹੈ। ਘਰ ਵੀ ਉਹਨਾਂ ਨੂੰ ਉਹ ਲੱਭ ਗਿਆ ਜੋ ਪਸੰਦ ਟਕਨਿੰਨੀ 'ਚ ਹੀ ਰਹਿੰਦੀ ਸੀ, ਐਡੀਸਨ 'ਚ ਹੀ ਘਰ ਲੈ ਲਿਆ ਉਹਨਾਂ ਨੇ। ਸੋ ਘਰ ਲੋਨ ਹੋ ਰਹੇ ਨੇ ਡੈਫੀਨਿਟਲੀ, ਬਟ ਜਿਨ੍ਹਾਂ ਦੇ ਪਹਿਲਾਂ ਮਾੜਾ ਮੋਟਾ ਫਰਕ ਸੀ, ਨਹੀਂ ਹੋਇਆ ਸੀ ਪਹਿਲਾਂ, ਉਹ ਟੈਸਟ ਰੇਟ ਜੇ ਡ੍ਰੌਪ ਹੋ ਜਾਂਦਾ ਤਾਂ ਫਿਰ ਉਹਨਾਂ ਦੀ ਵੀ ਜਿਹੜੀ ਅਫੋਰਡੇਬਿਲਟੀ ਬਣ ਜੂਗੀ।
ਜੀ, ਸੋ ਬਿਲਕੁਲ ਜੀ, ਜੇਕਰ ਤੁਸੀਂ ਵੀ ਘਰ ਲੈਣਾ ਚਾਹੁੰਦੇ ਹੋ ਤਾਂ ਮੇਰੇ ਖਿਆਲ ਨਾਲ ਸਮਾਂ ਇਹ ਤੁਹਾਡਾ ਜੀ, ਸਮਾਂ ਇਸ ਟਾਈਮ ਖਰੀਦਦਾਰ ਦਾ, ਤੇ ਜੋ ਨਿਊਜ਼ੀਲੈਂਡ ਦੀ ਇਸ ਟਾਈਮ ਮਾਰਕੀਟ ਕਹਿ ਰਹੀ ਹੈ ਤੇ ਆਉਣ ਵਾਲੇ 6 ਮਹੀਨੇ ਦੇ ਕਈ ਤਾਂ ਕੁਛ ਇੱਕ ਦਿਨ ਦੀ ਨਹੀਂ ਜਾਂਦੀ ਹੁੰਦੀ, ਪਰ ਜੋ ਕੁਛ ਦਿਖ ਰਿਹਾ, ਅਸੀਂ ਕੋਈ ਭਵਿੱਖਬਾਣੀ ਤਾਂ ਨਹੀਂ ਕਰਦੇ, ਪਰ ਜੋ ਦਿਖ ਰਿਹਾ ਉਹ ਇਹੀ ਆ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਵਾਕਈ ਇੰਟਰਸਟ ਰੇਟ ਹਾਲੇ ਵਾਧੇ ਦਿਖਾਈ ਨਹੀਂ ਦੇ ਰਹੇ, ਤੇ ਮੇਰੇ ਖਿਆਲ ਨਾਲ ਫਰਵਰੀ 'ਚ ਜਿਹੜੀ ਅਗਲੀ OCR ਆਊਗੀ, ਉਹ ਤੋਂ ਬਾਅਦ ਥੋੜ੍ਹਾ ਮੋਟਾ ਕੁਛ ਪਤਾ ਲੱਗੂਗਾ। ਪਰ ਅਗਲੇ ਸਾਲ ਲੋਕ ਸਭਾ ਦੀਆਂ ਚੋਣਾਂ ਵੀ ਆ ਤੇ ਸਰਕਾਰ ਕੋਈ ਐਡਾ ਵੱਡਾ ਰਿਸਕ ਮੇਰੇ ਖਿਆਲ ਨਾਲ ਜਿਹੜਾ ਉਹ ਨਹੀਂ ਲੈਣਾ ਚਾਹੂਗੀ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ, ਜਿਸ ਤਰ੍ਹਾਂ ਦੇ ਸਰਵੇ ਆ ਰਹੇ ਆ ਤੇ ਸਾਰਾ ਕੁਝ ਡਿੱਗਦਾ ਡਿੱਗਦਾ ਹੀ ਨਜ਼ਰ ਆ ਰਿਹਾ। ਤੇ ਮੈਂ ਆਪਣੇ ਮੂੰਹੋਂ ਤਾਂ ਹੁਣ ਕੁਝ ਨਹੀਂ ਕਹਿ ਰਿਹਾ, ਬਾਕੀ ਅਖਬਾਰਾਂ ਸਾਰਾ ਕੁਝ ਬੋਲ ਰਹੀਆਂ। ਤੇ ਪਰ ਸਰਕਾਰ ਵੀ ਜਿਹੜਾ ਕਦਮ ਕਹਿੰਦੇ ਆ ਸੋਚ ਸੋਚ ਕੇ ਰੱਖ ਰਹੀ ਆ ਤੇ ਫੂਕ ਫੂਕ ਕੇ ਕਦਮ ਰੱਖੇ ਜਾ ਰਹੇ ਆ, ਤੇ ਇਸੇ ਲਈ OCR ਜਿਹੜੀ ਲਗਾਤਾਰ ਡ੍ਰੌਪ ਹੋ ਰਹੀ ਆ। ਰੀਜ਼ਨ ਵੀ ਇਹੀ ਹੈ ਜੀ, ਜਦੋਂ ਨਿਊਜ਼ੀਲੈਂਡ ਦੇ ਵਿੱਚ ਰਿਸੈਸ਼ਨ ਆਇਆ, ਆਪਾਂ ਦੇਖਿਆ ਕੋਵਿਡ ਤੋਂ ਬਾਅਦ, ਤਾਂ ਸਿਰਫ ਇੱਕ ਰੀਅਲ ਸਟੇਟ ਮਾਰਕੀਟ ਸੀ ਜਿਹਨੇ ਕੰਟਰੀ ਨੂੰ ਬਚਾ ਕੇ ਰੱਖਿਆ, ਤੇ ਕੁਛ ਉੱਦਾਂ ਦਾ ਹੀ ਹੁਣ ਫੇਰ ਇੱਕ ਵਾਰੀ ਜਿਹੜਾ ਹੁੰਦਾ ਨਜ਼ਰ ਆ ਰਿਹਾ। ਤੇ ਪੀਟਰਪਾਲ ਜੀ, ਇਸ ਟਾਈਮ ਕਹਿੰਦੇ ਇੱਕ ਬੈਂਕ ਇੱਦਾਂ ਦੀ ਵੀ ਹੈਗੀ ਆ ਜਿਹੜੀ ਪਹਿਲਾਂ ਹੀ 3.99 ਤੇ ਲੋਨ ਕਰ ਰਹੀ ਆ। ਆਉਣ ਵਾਲਾ ਕਹਿੰਦੇ ਫਰਵਰੀ ਤੋਂ ਬਾਅਦ ਇੱਥੇ ਵੀ ਇੰਟਰਸਟ ਰੇਟ ਆ ਸਕਦਾ। ਇਹ ਅਜੇ ਗੱਲਾਂ ਹੀ ਆ, ਆਇਆ ਨਹੀਂ ਐਵੇਂ, ਪਰ ਇੱਕ ਬੈਂਕ ਦਾ ਕਹਿੰਦੇ ਆ ਗਿਆ। ਉਹ ਕਿਹੜੀ ਬੈਂਕ ਆ ਤੇ ਕਹਿੰਦੇ ਤੁਸੀਂ ਉੱਥੇ 3.99 ਤੇ ਵੀ ਲੋਨ ਕਰਵਾ ਸਕਦੇ ਹੋ, ਉਹ ਕੀ ਆ?
ਬਿਲਕੁਲ, ਇਹ ਐਕਸਕਿਊਜ਼ ਮੀ, ਮੈਂ ਅੱਗੇ ਵੀ ਇਹ ਦੱਸ ਕੇ ਗਿਆ ਸੀ ਕਿ 399 ਜਿਹੜੀ ਬੈਂਕ SBS bank ਆ, ਉਹ SBS bank ਜਿਹੜੀ ਨਿਊਜ਼ੀਲੈਂਡ ਦੀ ਲੋਕਲ ਬੈਂਕ ਹੈ, ਆਪਣੇ ਸਾਊਥ ਆਈਲੈਂਡ ਦੇ ਵਿੱਚ ਬੇਸਡ ਹੈ। ਸੋ ਇੱਕ ਸਾਲ ਦਾ ਰੇਟ ਤੁਹਾਨੂੰ 3.99 ਮਿਲਦਾ, ਉਹ ਕਾਇੰਗੋਰਾ ਦੇ ਕ੍ਰਾਈਟੇਰੀਆ ਥੱਲੇ ਵੀ ਮਿਲਦਾ ਤੁਹਾਨੂੰ। ਜੇ ਤੁਹਾਡੇ ਕੋਲ ਡਿਪੋਜ਼ਿਟ ਸਿਰਫ 5% ਹੀ ਹੈ ਤਾਂ ਤੁਸੀਂ ਕਾਇੰਗੋਰਾ ਕ੍ਰਾਈਟੇਰੀਆ ਮੀਟ ਕਰਦੇ ਹੋ ਤਾਂ ਤੁਹਾਨੂੰ 3.99 ਇੱਕ ਸਾਲ ਦਾ ਰੇਟ ਮਿਲ ਸਕਦਾ। ਜੇ ਤੁਸੀਂ ਕਾਇੰਗੋਰਾ ਦਾ ਕ੍ਰਾਈਟੇਰੀਆ ਨਹੀਂ ਵੀ ਮੀਟ ਕਰਦੇ, ਜੇ ਤੁਸੀਂ ਸਟੈਂਡਰਡ ਕ੍ਰਾਈਟੇਰੀਆ ਮੀਟ ਕਰਦੇ ਹੋ, ਜਿਹੜਾ ਕਿ 10% ਤੁਹਾਡੇ ਕੋਲ ਡਿਪੋਜ਼ਿਟ ਹੈਗਾ ਤੇ ਉਹ ਤੁਸੀਂ ਸਟੈਂਡਰਡ ਕ੍ਰਾਈਟੇਰੀਆ ਮੀਟ ਕਰਦੇ ਹੋ ਤੁਹਾਡੀ, ਜਿਹਦੇ ਵਿੱਚ ਕੋਈ ਇਨਕਮ ਦੀ ਹੈ ਨਹੀਂ ਕਿ ਕੈਪਡ ਇਨਕਮ 1,50,000 ਤੇ ਜਾਂ 95,000 ਤੇ, ਤੇ ਉਹਦੇ ਤੇ ਵੀ ਤੁਹਾਨੂੰ ਜਿਹੜੀ SBS bank ਆ ਉਹ 3.99 ਇੱਕ ਸਾਲ ਦਾ ਰੇਟ ਦੇ ਰਹੀ ਹੈ। ਪਹਿਲੇ ਸਾਲ ਦਾ ਰੇਟ ਤੁਹਾਨੂੰ 3.99 ਮਿਲਣਾ ਤੇ ਦੂਜੇ ਜਿਹੜੇ ਬਾਕੀ ਉਦੋਂ ਬਾਅਦ ਰੇਟ ਹੋਣਗੇ ਉਹ ਫਿਰ ਐਜ਼ ਪਰ ਤੁਹਾਡੇ ਕ੍ਰਾਈਟੇਰੀਆ ਤੇ ਹੋਣਗੇ। ਜੇ ਤੁਸੀਂ ਕਾਇੰਗੋਰਾ ਦਾ ਕ੍ਰਾਈਟੇਰੀਆ ਮੀਟ ਕਰ ਗਏ, ਫਿਰ ਤੁਹਾਨੂੰ ਸਦਾ ਸਪੈਸ਼ਲ ਰੇਟ ਹੀ ਮਿਲਣੇ ਆ। ਜੇ ਤੁਸੀਂ 10% ਸਟੈਂਡਰਡ ਤੇ ਗਏ ਹੋ, ਫਿਰ ਤੁਹਾਨੂੰ ਸਟੈਂਡਰਡ ਰੇਟ ਮਿਲੂਗਾ। ਪਰ ਪਹਿਲੇ ਸਾਲ ਲਈ ਚਾਹੇ ਤੁਸੀਂ 5% ਤੇ ਜਾਂਦੇ ਹੋ, ਚਾਹੇ ਤੁਸੀਂ 10 ਤੇ ਜਾਂਦੇ ਹੋ, ਤੁਹਾਨੂੰ 3.99 ਰੇਟ ਮਿਲਦਾ। ਨਾਲ ਮਾੜਾ ਮੋਟਾ ਕੈਸ਼ ਵੀ ਦਿੰਦੇ ਆ, $2000, ਜਿਹੜਾ ਤੁਹਾਡਾ ਲਾਇਰ ਦਾ ਖਰਚਾ ਤੇ ਵੈਲਿਊਏਸ਼ਨ ਮਾੜਾ ਮੋਟਾ ਖਰਚਾ ਚੱਕ ਲੈਂਦੇ ਆ। ਤੇ ਨਾਲ ਇੱਕ ਉਹਨੂੰ ਬੰਡਲ ਕਹਿੰਦੇ ਹੁੰਦੇ ਨੇ। ਬੰਡਲ ਕੀ ਕਰਦੇ ਨਾਲ, ਜੇ ਤੁਸੀਂ ਕੀਵੀ ਸੇਵਰ ਵੀ ਉਹਨਾਂ ਕੋਲ ਲੈ ਜਾਓ, $1000 ਉਹ 'ਚ ਪਾ ਦਿੰਦੇ ਨੇ।
ਜੇ ਤੁਸੀਂ ਆਪਣੀ ਘਰ ਦੀ ਕੰਟੈਂਟ ਇੰਸ਼ੋਰੈਂਸ ਕਰਾਉਂਦੇ ਹੋ, 1000 ਡਾਲਰ ਉਹ 'ਚ ਦੇ ਦਿੰਦੇ ਨੇ। ਸੋ ਕਰਕੇ 3-4 ਹਜ਼ਾਰ ਕਰ ਦਿੰਦੇ ਨੇ, ਪਰ ਕੈਸ਼ਬੈਕ ਜਿਹੜਾ ਉਹ 2000 ਦਿੰਦੇ ਨੇ, ਪਰ ਰੇਟ ਬਹੁਤ ਵਧੀਆ। ਹੁਣ ਜਿਹੜੇ ਤੁਸੀਂ ਜਿਵੇਂ ਤੁਸੀਂ ਸਟੈਂਡਰਡ ਕ੍ਰਾਈਟੇਰੀਆ ਤੇ ਘਰ ਲੈਣਾ 10% ਤੇ, ਤੁਸੀਂ ਕਾਇੰਗੋਰਾ ਦਾ ਕ੍ਰਾਈਟੇਰੀਆ ਮੀਟ ਨਹੀਂ ਕਰਦੇ, ਤੁਹਾਨੂੰ ਰੇਟ ਮਿਲਣਾ ਲੋਐਸਟ ਚੀਪੈਸਟ 5.09। ਜੇ ਇੱਥੇ ਜਾਂਦੇ ਹੋ 3.99, ਮਤਲਬ 1.10, 1.10% ਤੁਹਾਨੂੰ ਸਸਤਾ ਮਿਲ ਰਿਹਾ। ਮਤਲਬ ਤੁਹਾਨੂੰ ਜੇ ਤੁਸੀਂ ਲੱਖ ਮਗਰ 1100 ਡਾਲਰ ਤੁਹਾਡਾ ਸਾਲ ਦਾ ਬਚਣਾ, 5 ਲੱਖ ਦਾ ਲੋਨ ਤੁਹਾਡਾ 5500 ਡਾਲਰ ਬਚੂਗਾ ਸਾਲ ਦਾ। ਸੋ ਡੈਫੀਨਿਟਲੀ 3.99 ਬਹੁਤ ਵਧੀਆ ਰੇਟ ਆ। 3.99 ਜਦੋਂ ਤੁਸੀਂ ਗੱਲ ਕਹੀ ਆ ਕਿ ਇਹ ਪਤਾ ਨਹੀਂ ਜਿਹੜੇ ਹਿਸਾਬ ਨਾਲ ਅਸੀਂ ਚੱਲ ਰਿਹਾ ਹੁਣ, ਤਾਂ 3.99 ਜਿਹੜੀਆਂ ਵੱਡੀਆਂ ਬੈਂਕਾਂ ਦਾ ਵੀ ਸਾਨੂੰ ਦੇਖਣ ਨੂੰ ਮਿਲ ਸਕਦਾ। ਇਹ 'ਚ ਵੀ ਅਸੀਂ ਸਰਪ੍ਰਾਈਜ਼ ਨਹੀਂ ਹੋਵਾਂਗੇ ਜੇ ਅਸੀਂ ਅੱਗੇ ਇਹ ਗੱਲ ਕਰਾਂਗੇ 3 ਮਹੀਨੇ ਬਾਅਦ ਬੈਠੇ ਇੱਥੇ ਕਿ ਅਸੀਂ ਇਹੀ ਗੱਲ ਕਰਦੇ ਹੋਵਾਂਗੇ ਕਿ ਆਪਾਂ ਪਿਛਲੇ ਸਾਲ ਗੱਲ ਕਰਦੇ ਸੀ ਕਿ 3.99 ਰੇਟ ਹੋ ਸਕਦਾ।
ਫਰਵਰੀ ਤੱਕ।
ਜੇ ਹੋ ਵੀ ਜਾਵੇ ਤਾਂ ਕੋਈ ਸਰਪ੍ਰਾਈਜ਼ ਵਾਲੀ ਗੱਲ ਨਹੀਂ ਹੋਊਗੀ।
ਜੀ, ਸੋ ਬਿਲਕੁਲ ਜੀ, ਸਾਰੇ ਇਸ ਟਾਈਮ ਵੇਟ ਇਹੀ ਕਰਦੇ ਆ ਕਿ 3 ਵਾਲੇ ਨੰਬਰ ਦੇ ਵਿੱਚ ਭਾਵੇਂ ਉਹ 3.99 ਹੀ ਹੋਵੇ, 1 ਸੈਂਟ ਦਾ ਹੀ ਫਰਕ ਰਹਿ ਜਾਣਾ, ਪਰ ਸਾਰਿਆਂ ਨੂੰ ਲੱਗਦਾ ਇਹ ਆ ਕਿ ਜਦੋਂ 3 ਵਾਲੇ ਨੰਬਰ ਦੇ ਵਿੱਚ ਆ ਗਿਆ ਨਾ, ਕਹਾਣੀ ਉੱਥੇ ਕਿ ਜੇ ਰੁਕੂਗੀ ਆ ਕੇ। ਤੇ ਉਮੀਦ ਬਹੁਤਿਆਂ ਨੂੰ ਇਹੀ ਆ ਕਿ ਹੋ ਸਕਦਾ ਕਿ ਫਰਵਰੀ ਤੱਕ ਇਹ ਚੀਜ਼ ਆ ਜਿਹੜੀ ਇਹ ਆ ਹੋ ਜੇ। ਤੇ ਇੱਕ ਚੀਜ਼ ਪੀਟਰਪਾਲ ਜੀ, ਜਾਂਦੇ ਜਾਂਦੇ ਜ਼ਰੂਰ ਜਾਣਨੀ ਚਾਹੂੰਗਾ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। OCR ਦੇ ਡਿੱਗਣ ਨਾਲ ਆਪਾਂ ਹਰ ਵਾਰੀ ਗੱਲ ਕਰਦੇ ਆ ਹੋਮ ਲੋਨ ਦੀ, ਹੋਰ ਕਿਹੜੇ ਕਿਹੜੇ ਲੋਨ ਸਸਤੇ ਹੁੰਦੇ ਆ? ਬਹੁਤ ਸਾਰੇ ਸਾਡੇ ਭੈਣ ਭਰਾ ਜਿਹੜੇ ਕਾਰ ਕੂਰ ਵੀ ਲੈਣੀ ਚਾਹੁੰਦੇ ਆ, ਮਾੜਾ ਮੋਟਾ ਹੁਣ ਚਲੋ ਚਾਰ ਪੈਸੇ ਹੈਗੇ ਆ, ਉਹ ਕਹਿੰਦੇ ਵੀ ਕਾਰ ਦਾ ਥੋੜਾ ਜਿਹਾ ਲੋਨ ਕਰਾ ਲੈਂਦੇ, ਕੁਝ ਦੇ ਦਿੰਦੇ ਆ, ਕਿ ਉਹਨਾਂ ਨੂੰ ਵੀ ਫਰਕ ਪੈਂਦਾ OCR ਦੇ ਡਿੱਗਣ ਨਾਲ?
ਬਿਲਕੁਲ ਪੈਂਦਾ। ਜਿਹੜੀ ਕਾਰਾਂ ਦੇ 12 12, 13 13, 14 14% ਹੁੰਦੇ ਸੀ, ਹੁਣ ਤੁਹਾਨੂੰ 8 9% ਤੇ ਵੀ ਮਿਲ ਜਾਂਦੇ ਕਾਰਾਂ ਦੇ ਲੋਨ। ਤੇ ਜੇ ਤੁਹਾਡੇ ਕੋਲੇ ਬੈਂਕਾਂ ਨੇ ਇੱਕ ਬੜੀ ਵਧੀਆ ਚੀਜ਼ ਸ਼ੁਰੂ ਕੀਤੀ ਹੋਈ ਹੈ। ਇਹ ਤਾਂ ਚਲੋ ਪ੍ਰਾਈਵੇਟ ਕੰਪਨੀਆਂ ਨੇ ਜਿਹੜੇ ਤੁਹਾਨੂੰ 8 9, 8.99, 9.99 ਜਾਂ 10%, ਉਦੋਂ ਵੀ ਤੁਹਾਡੇ ਕ੍ਰੈਡਿਟ ਰੇਟਿੰਗ ਤੇ ਡਿਪੈਂਡ ਕਰਦੇ ਹੁੰਦੇ ਨੇ। ਜਿਹੜੇ ਜਿਹੜੇ ਪਰਸਨਲ ਲੈਂਡਿੰਗ ਹੁੰਦੀ ਹੈ ਨਾ, ਤੁਹਾਡੀ ਕ੍ਰੈਡਿਟ ਰੇਟਿੰਗ ਕਿੰਨੀ ਵਧੀਆ, ਉਹਦੇ ਤੇ ਡਿਪੈਂਡ ਕਰਦਾ। ਬਟ ਜੇ ਤੁਹਾਡੇ ਕੋਲ ਘਰਾਂ ਦਾ, ਮੰਨ ਲਓ ਘਰ ਦਾ ਲੋਨ ਹੈ ਤੇ ਤੁਸੀਂ ਕੋਈ ਹਾਈਬ੍ਰਿਡ ਕਾਰ ਲੈ ਰਹੇ ਹੋ ਜਾਂ ਤੁਸੀਂ ਕੋਈ ਇਲੈਕਟ੍ਰਿਕ ਕਾਰ ਲੈ ਰਹੇ ਹੋ, ਜਿਹੜੀ ਇੱਕ ਬੈਂਕ ਹੈ ਮੇਜਰ ਬੈਂਕ, ਜੋ ਸਾਰੀ ਬੈਂਕਾਂ ਕਰਦੀਆਂ ਨੇ, ਇਹ 1% ਤੇ ਕਰ ਦਿੰਦੀਆਂ ਨੇ ਤੇ 3 ਸਾਲ ਦੀ ਤੁਹਾਨੂੰ ਟਰਮ ਦਿੰਦੀਆਂ ਨੇ। ਪਰ ਇੱਕ ਬੈਂਕ ਹੈ ਜਿਹੜੀ 5 ਸਾਲ ਤੱਕ ਕਰਦੀ ਹੈ 0% ਤੇ। ਘਰ ਦੀ ਇਕੁਇਟੀ ਯੂਜ਼ ਕਰਨੀ ਹੈ ਤੁਸੀਂ। ਮੰਨ ਲਓ ਹਰਮਨ ਕੋਲੇ ਘਰ ਦਾ ਮਿਲੀਅਨ ਡਾਲਰ ਦਾ ਘਰ ਆ ਤੁਹਾਡਾ, ਤੁਹਾਡਾ ਲੋਨ ਹੈਗਾ ਉੱਤੇ 7 ਲੱਖ, ਤੁਸੀਂ 50,000 ਦੀ ਕਾਰ ਲੈਣੀ ਆ, ਠੀਕ ਆ, ਤੁਹਾਡੇ ਕੋਲ ਇਕੁਇਟੀ ਪਈ ਆ, 20% ਤੋਂ ਥੱਲੇ ਥੱਲੇ ਰਹਿਣਾ ਸੀ 80% ਤੋਂ, ਤਾਂ ਤੁਹਾਨੂੰ ਉਹ ਬੈਂਕ 5 ਸਾਲ ਲਈ ਟਰਮ ਦਊਗੀ, ਐਜ਼ ਲੌਂਗ ਐਜ਼ ਤੁਸੀਂ ਹਾਈਬ੍ਰਿਡ ਕਾਰ ਲੈ ਰਹੇ ਹੋ ਜਾਂ ਇਲੈਕਟ੍ਰਿਕ ਕਾਰ ਲੈ ਰਹੇ ਹੋ ਜਾਂ ਘਰ ਦੇ ਵਿੱਚ ਕੋਈ ਕੰਮ ਕਰ ਰਹੇ ਹੋ, ਏਸੀ ਲਵਾ ਲਿਆ ਜਾਂ ਘਰ ਦੇ ਵਿੱਚ ਆਪਣੀ ਤੁਸੀਂ ਘਰ ਨੂੰ ਉਹ ਕਹਿੰਦੇ ਵਾਰਮ ਕਰਨ ਲਈ ਕੁਝ ਚੀਜ਼ਾਂ ਕਰ ਰਹੇ ਹੋ। ਇਹ ਚੀਜ਼ਾਂ ਕਰੋਗੇ, ਸਰਟਨ ਚੀਜ਼ਾਂ ਨੇ, ਉਹਦੇ ਤੇ ਤੁਹਾਨੂੰ 5 ਸਾਲ ਤੱਕ 0% ਵਿਆਜ ਦੇਣਗੇ।
ਲਓ ਜੀ, ਸੋ ਇਹ ਵੀ ਨਵੀਂ ਗੱਲ ਪਤਾ ਲੱਗ ਗਈ ਹੈ ਜੀ। ਤੇ ਹੋਰ OCR ਡਿੱਗਣ ਦੇ ਨਾਲ ਫਾਇਦਾ ਕਿਹਨੂੰ ਕਿਹਨੂੰ ਹੋਊਗਾ?
ਹੋਰ ਤੁਹਾਨੂੰ ਤੇ ਮੈਨੂੰ।
ਸਾਨੂੰ ਤਾਂ
ਅਸੀਂ ਵੀ ਤਾਂ ਜਿਹੜੇ ਸਾਨੂੰ ਦੇਖਦੇ ਆ, ਅਸੀਂ ਵੀ ਉਹੀ ਕੈਟਾਗਰੀ 'ਚ ਆਉਂਦੇ ਆ। ਸ਼ਾਇਦ ਉਹਨਾਂ ਨੂੰ ਨਾ ਲੱਗਦਾ ਹੋਵੇ ਕਿ ਅਸੀਂ ਉਹ ਕੈਟਾਗਰੀ 'ਚ ਨਹੀਂ ਆਉਂਦੇ, ਅਸੀਂ ਵੀ ਤੁਹਾਡੇ ਵਾਲੀ ਕੈਟਾਗਰੀ 'ਚ ਹੀ ਆ। ਜਦੋਂ ਤੁਹਾਡਾ ਰੇਟ ਦੇਖਦਾ, ਮੈਂ ਤਾਂ ਆਪ ਦੇਖਦਾ ਬੈਠਾ ਦੇਖ ਕੇ ਕਿ ਹੋ ਗਿਆ, ਚੱਲ ਮੈਂ ਤਾਂ ਆਪ ਬੈਠ ਕੇ ਕੈਲਕੂਲੇਸ਼ਨ ਕਰਦਾ ਹੁੰਦਾ ਕਿ ਮੇਰੀ ਕਿਸ਼ਤ ਹੋਰ ਬੈਟਰ ਹੋ ਜਾਣੀ ਆ।
ਵੀ ਇੰਨੀ ਕੁ ਕਿਸ਼ਤ ਬਚ ਗਈ।
ਮੈਂ ਹੱਸਦਾ ਹੁੰਦਾ ਕਿ ਮੈਂ ਆਪਣੀ ਟੀਮ ਨਾਲ ਹੱਸਦਾ ਸੀ ਬੈਠਾ, ਮੈਂ ਕਿਹਾ ਇੱਕ ਦਿਨ ਮੈਂ ਆਪ ਨਾਲ ਸੈਟਰਡੇ ਨੂੰ ਆਇਆ, ਮੈਂ ਆਪਣੇ ਆਪ ਨਾਲ ਮੀਟਿੰਗ ਕੀਤੀ ਕਿ ਮੈਂ ਆਪਦਾ ਲੋਨ ਕਿਵੇਂ ਫਾਸਟ ਪੇ ਕਰਨਾ। ਮੈਂ ਸੱਚੀ ਕੀਤੀ, ਮੈਂ ਬੈਠ ਕੇ ਆਪਦੇ ਸਾਰੇ ਨੰਬਰਸ ਕਰਕੇ ਗਿਆ, ਆਪਦਾ ਮੈਂ ਲੈਪਟਾਪ ਲਿਆਇਆ, ਸਾਰੇ ਖਰਚੇ ਕੱਢ ਕੇ ਕਿ ਆਹ ਮੇਰੇ ਖਰਚੇ ਨੇ, ਆਹ ਮੇਰੀ ਜਿਹੜੀ ਇਨਕਮ ਤੇ ਮੇਰੀ ਆਹ ਰੀਪੇਮੈਂਟ, ਆਹ ਵਿਆਜ ਕੱਢ ਕੇ ਮੈਂ ਆਪਦਾ ਇੱਕ ਪਲਾਨ ਬਣਾਇਆ ਹੁਣ ਕਿ ਮੈਂ ਇਹ ਆਪਦਾ ਲੋਨ ਜਿਹੜਾ ਕਿ ਕਦੋਂ ਪੇ ਕਰਨਾ। ਹੁਣ ਮੇਰੀ ਉਮਰ ਹੋ ਗਈ 43 ਸਾਲ। ਠੀਕ ਹੈ, ਤੇ ਮੇਰਾ ਹੈਗਾ ਕਿ ਮੈਂ 49 ਸਾਲ ਦੀ ਉਮਰ ਦੇ ਵਿੱਚ ਮੈਂ ਮੋਰਗੇਜ ਫ੍ਰੀ ਹੋਣਾ, ਤੇ ਮੇਰੇ ਕੋਲ 6 ਸਾਲ ਨੇ ਹੁਣ ਮੋਰਗੇਜ ਫ੍ਰੀ ਹੋਣ ਲਈ। ਪਰ ਪਲਾਨ ਬਣਾਇਆ ਬੈਠ ਕੇ, ਇਹੀ ਚੀਜ਼ਾਂ ਅਸੀਂ ਕਰਦੇ ਹਾਂ। ਮੈਂ ਫਿਰ ਕਹਿਣਾ ਕਿ ਜਿਹੜੀ ਮੋਰਗੇਜ ਐਡਵਾਈਜ਼ਰ ਦੀ ਰਿਸਪੌਂਸਿਬਿਲਿਟੀ ਹੈ, ਲੋਨ ਅਪਰੂਵ ਕਰਾਉਣਾ ਨਹੀਂ ਹੈਗੀ ਇਕੱਲੀ, ਉਹਦਾ ਇੱਕ ਪਾਰਟ ਹੈ ਲੋਨ ਅਪਰੂਵ ਕਰਾਉਣਾ। ਪਰ ਜਦੋਂ ਲੋਨ ਹੋ ਜਾਂਦਾ ਤੁਹਾਡਾ 30 ਸਾਲ ਤੇ, ਕੀ ਤੁਸੀਂ ਸੱਚੀ ਉਹ 30 ਸਾਲ ਲਾਉਣਾ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ 60 65 ਦੀ ਉਮਰ ਦੇ ਵਿੱਚ ਜਾ ਕੇ ਵੀ ਤੁਹਾਡੇ ਕੋਲੇ ਮੋਰਗੇਜ ਹੋਵੇ? ਨਹੀਂ ਚਾਹੁੰਦੇ, ਕੋਈ ਨਹੀਂ ਚਾਹੁੰਦਾ। ਬਟ ਉਹਦੇ ਲਈ ਪਲਾਨ ਕਰਨੀ ਪੈਂਦੀ ਨੇ। ਚੀਜ਼ਾਂ ਅਚੀਵੇਬਲ ਹੁੰਦੀਆਂ ਨੇ, ਡੈਫੀਨਿਟਲੀ ਹੁੰਦੀਆਂ ਨੇ। ਤੁਸੀਂ ਆਪਦਾ ਲਾਈਫ ਸਟਾਈਲ ਵੀ ਮੇਨਟੇਨ ਕਰ ਸਕਦੇ ਹੋ। ਇਹ ਨਹੀਂ ਹੈਗਾ ਕਿ ਮੈਂ ਕਦੇ ਨਹੀਂ ਕਹਿੰਦਾ ਹੁੰਦਾ ਕਿ ਕਾਫੀ ਪੀਣੀ ਛੱਡ ਦਿਓ, ਆਹ ਕਰਨਾ ਛੱਡ ਦਿਓ, ਖਾਣਾ ਛੱਡ ਦਿਓ। ਨਹੀਂ, ਮੈਂ ਖੁਦ ਜਾਂਦਾ, ਮੈਂ ਹਰ ਹਰ ਸੰਡੇ ਨੂੰ ਮੈਂ ਆਪਣੇ ਨਿਆਣਿਆਂ ਦੇ ਨਾਲ ਲੰਚ ਕਰਨ ਜਾਂਦਾ ਹਰ ਸੰਡੇ। ਹੁਣ ਜੇ ਮੈਂ ਕਹੂੰਗਾ ਕਿ ਮੈਂ 100-150 ਡਾਲਰ ਲੰਚ 'ਤੇ ਨਹੀਂ ਲਾਉਣਾ, ਮੈਂ because ਮੈਂ ਕਰ ਸਕਦਾ, because ਉਹ ਮੇਰਾ ਟਾਈਮ ਹੈ ਨਿਆਣਿਆਂ ਦੇ ਨਾਲ, ਪਰ ਮੇਰੇ ਹੋਰ ਖਰਚੇ ਘੱਟ ਨੇ। ਸੋ ਖਰਚ ਉਹ ਉਹੀ ਚੀਜ਼ਾਂ ਅਸੀਂ ਬੈਠ ਕੇ ਕਰਦੇ ਹਾਂ। ਜਦੋਂ ਮੈਂ ਤੁਹਾਡੇ ਨਾਲ ਬੈਠਣਾ, ਤੁਹਾਡੇ ਖਰਚੇ ਜਾਣਨੇ ਆ, ਤੁਹਾਡੇ ਖਰਚੇ ਕੀ ਨੇ, ਫਿਰ ਮੈਂ ਤੁਹਾਨੂੰ ਐਡਵਾਈਸ ਦਊਂਗਾ ਕਿ ਆਹ ਖਰਚੇ ਤੁਹਾਡੇ ਜਿਹੜੇ ਇਹ ਜ਼ਰੂਰੀ ਏਡੇ ਹੈ ਨਹੀਂ, ਇਹ ਤੁਸੀਂ ਕਰ ਸਕਦੇ ਹੋ ਬੰਦ। ਆਹ ਜਿਹੜੇ ਡੇਲੀ ਦੇ ਨੇ, ਜਾਂ ਕੌਫੀ ਪੀ ਲਈ ਜਾਂ ਕਦੇ ਲੰਚ ਕਰ ਲਿਆ ਜਾਂ ਆਪਦੇ ਪਰਿਵਾਰ ਨਾਲ ਜਾ ਕੇ ਡਿਨਰ ਕਰ ਲਿਆ, ਇਹ ਚੀਜ਼ਾਂ ਕਰ ਸਕਦੇ ਹੋ। ਇਹ ਇੱਕ ਕੁਆਲਿਟੀ ਟਾਈਮ ਹੈ ਜਿਹੜਾ ਤੁਸੀਂ ਸਪੈਂਡ ਕਰਦੇ ਹੋ ਆਪਦੇ ਪਰਿਵਾਰ ਦੇ ਨਾਲ। ਬਾਕੀ ਚੀਜ਼ਾਂ ਜਿਹੜੀਆਂ ਵਾਧੂ ਘੱਟ ਹੁੰਦੇ ਨੇ ਕਿ ਖਾਣਾ ਪੀ ਉੱਦਾਂ ਹੀ ਉਡਾ ਲਿਆ, ਕੱਪੜਾ, ਹਮੇਸ਼ਾ ਕੱਪੜਾ ਜਿਹੜਾ ਸਭ ਤੋਂ ਜ਼ਿਆਦਾ ਵੇਸਟ ਹੁੰਦਾ ਮਤਲਬ। ਪਰ ਆਈ ਨੋ ਕਿ ਹਰ ਇੱਕ ਦੀ ਪਰਸਨਲ ਚੋਇਸ ਹੁੰਦੀ ਹੈ ਕਿ ਸਪੈਸ਼ਲੀ ਜਿਹੜੇ ਫੀਮੇਲਸ ਹੁੰਦੇ ਆ, ਉਹਨਾਂ ਨੂੰ ਕੱਪੜਾ ਜ਼ਿਆਦਾ ਪਸੰਦ ਹੁੰਦਾ because it makes you happy, ਠੀਕ ਹੈ। ਪਰ ਅਗੇਨ ਹਰ ਇੱਕ ਦੀ ਪਰਸਨਲ ਚੋਇਸ ਹੁੰਦੀ ਹੈ ਕਿ ਇਹ ਖਰਚੇ ਕਿਹੜੇ ਘੱਟ ਕਰਨੇ ਆ, ਕਿਹੜੇ ਵੱਧ ਕਰਨੇ ਆ, ਪਰ ਉਹੀ ਅਸੀਂ ਤੁਹਾਡੇ ਨਾਲ ਬੈਠ ਕੇ ਡਿਸਕਸ ਕਰਦੇ ਹਾਂ।
ਜੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਗਲਾ ਪ੍ਰੋਗਰਾਮ ਕਰਾਂਗੇ, ਉਹਦੇ 'ਚ ਪੀਟਰ ਪਾਲ ਉਹਨਾਂ ਤੋਂ ਇਹ ਵੀ ਚੀਜ਼ ਜਾਣਾਂਗੇ ਵੀ ਪਹਿਲਾਂ ਪਹਿਲਾਂ ਤਾਂ ਡਰਾ ਦਿੱਤਾ ਜਾਂਦਾ ਵੀ 25 ਸਾਲ ਦਾ ਲੋਨ, 30 ਸਾਲ ਦਾ ਲੋਨ, ਤੇ ਕਹਿੰਦੇ 6 ਸਾਲ 'ਚ ਖਤਮ ਕਰ ਲੈਣਾ, ਤੇ 6 ਸਾਲ 'ਚ ਕਿਵੇਂ ਖਤਮ ਹੋ ਜਾਊਗਾ? 6 ਨੇ ਸਹੀ, ਸਾਡਾ 10 'ਚ ਖਤਮ ਕਰਵਾ ਦਿਓ। ਤੇ ਗੱਲਬਾਤ ਇਹਦੇ ਤੇ ਆਉਣ ਵਾਲੇ ਦਿਨਾਂ 'ਚ ਅਗਲੇ ਪ੍ਰੋਗਰਾਮ ਦੇ ਵਿੱਚ ਕਰਾਂਗੇ। ਤੇ ਕੱਪੜਿਆਂ ਦੀ ਇਹਨਾਂ ਨੇ ਗੱਲ ਕੀਤੀ ਹੈ, ਤੇ ਆਪ ਕੱਪੜੇ ਇਹ ਦੇਖ ਲਓ ਆਪਣੇ ਬ੍ਰਾਂਡ ਦੇ ਪਾਉਂਦੇ ਆ ਜੀ, ਮਨੀ ਪਲਾਂਟ ਬੜਾ ਸੋਹਣਾ ਉੱਪਰ ਲਿਖਿਆ ਹੋਇਆ। ਤੇ ਕੋਈ ਗੱਲ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਸਾਨੂੰ ਵੀ ਆਈਆਂ ਜਿਹੀਆਂ ਰੰਗ ਬਰੰਗੀਆਂ ਇਹ, ਵੈਸੇ ਤਾਂ ਇਹਨਾਂ ਨੇ ਤਾਂ ਵਾਈਟ ਪਾਈ ਆ ਮੇਰੇ ਖਿਆਲ ਨਾਲ, ਤੇ ਸਾਨੂੰ ਵੀ ਇਹੀ ਜਿਹੀ ਜ਼ਰੂਰ ਟੀ-ਸ਼ਰਟ ਜਿਹੜੀ ਉਹ ਦਿੱਤੀ ਜਾਵੇ, ਅਸੀਂ ਵੀ ਇਹਨਾਂ ਦਾ ਬ੍ਰਾਂਡ ਨਾਲ ਜਿਹੜਾ ਪ੍ਰਮੋਟ ਜ਼ਰੂਰ ਕਰਾਂਗੇ।
ਤੁਸੀਂ ਇਹ ਗੱਲ ਸ਼ੁਰੂ ਕੀਤੀ ਹੈ, ਮੈਂ ਸੱਚੀ ਐਕਚੁਅਲੀ ਹੁਣ ਸੈਟਲਮੈਂਟ ਤੇ ਅਸੀਂ ਦੇਣ ਲੱਗ ਗਏ। ਸੈਟਲਮੈਂਟ ਤੇ ਅਸੀਂ ਕੀ ਕਰਦੇ ਹਾਂ ਹੁਣ? ਅੱਗੇ ਅਸੀਂ ਸੋਚਦੇ ਸੀ ਕਿ ਸੈਟਲਮੈਂਟ ਤੇ ਅਸੀਂ ਕੁਝ ਦੇਣਾ ਚਾਹੁੰਦੇ ਹਾਂ ਕਲਾਇੰਟ ਨੂੰ, ਜਿਹੜਾ ਕਿ ਕਲਾਇੰਟ ਨੂੰ ਯੂਜ਼ ਵੀ ਕਰਨ। ਹੁਣ ਅਸੀਂ ਇਹ ਚੀਜ਼ ਸ਼ੁਰੂ ਕੀਤੀ ਆ ਕਿ ਅਸੀਂ ਪਾਣੀ ਦੀ ਜਿਹੜੀ ਇੱਕ ਉੱਦਾਂ ਨਹੀਂ ਕਿ ਪਲਾਸਟਿਕ ਦੀ ਬੋਟਲ ਨਹੀਂ ਦਿੰਦੇ, ਪ੍ਰੋਪਰ ਜਿਹੜੀ ਆਪਣੀ ਸਟੀਲ ਵਾਲੀ ਬੋਟਲ ਹੁੰਦੀ ਆ, ਪ੍ਰੋਪਰ ਬੋਟਲ ਹੁੰਦੀ ਆ, ਇੱਕ ਕਾਫੀ ਦਾ ਮੱਗ ਪ੍ਰੋਪਰ, ਜਿਹੜੇ ਤੁਸੀਂ ਟੇਕ ਅਵੇ ਬਾਹਰ ਲੈ ਕੇ ਜਾਂਦੇ ਹੋ, ਤੁਹਾਡੀ ਚਾਹ ਠੰਡ ਗਰਮ ਰਹਿੰਦੀ ਆ, ਇੱਕ ਟੀ-ਸ਼ਰਟ, ਤਾਂ ਹੋਰ ਚੀਜ਼ਾਂ ਕਿ ਲੈਟਰ ਪੈਨ, ਐਨਕਾਂ, ਹੋਰ ਕਾਫੀ ਚੀਜ਼ਾਂ ਨੇ।
ਸਟੀਲ ਵਾਲੀ।
ਅਸੀਂ ਉਹਨੂੰ ਕਹਿੰਦੇ ਆ ਕਿ ਸੈਟਲਮੈਂਟ ਗੁੱਡੀ ਬੈਗ।
ਸੋ ਜਦੋਂ ਤੁਸੀਂ ਸੈਟਲ ਕਰਦੇ ਹੋ ਸਾਡੇ ਨਾਲ, ਜਦੋਂ ਤੁਸੀਂ ਕਲਾਇੰਟ ਹੁੰਦੇ ਹੋ, ਫਿਰ ਤੁਹਾਨੂੰ ਉਹ ਚੀਜ਼ਾਂ ਮਿਲਦੀਆਂ ਨੇ। ਤੇ ਆਹ ਟੀ-ਸ਼ਰਟ ਵੀ ਜਿਹੜੀ ਮੈਂ ਪਾਈ ਆ, ਇਹ ਵੀ ਤੁਹਾਨੂੰ ਮਿਲਦੀ ਆ।
ਜੀ, ਤੇ ਚਲੋ ਸਾਡਾ ਸੈਟਲਮੈਂਟ ਵਾਲਾ ਟਾਈਮ ਤਾਂ ਮੈਨੂੰ ਲੱਗਦਾ ਹਾਲੇ 1 ਸਾਲ ਲੱਗ ਜਾਣਾ, ਪਰ ਇਹ ਜ਼ਰੂਰ ਤੁਹਾਤੋਂ ਲਵਾਂਗੇ ਅਸੀਂ, ਕੋਈ ਗੱਲ ਨਹੀਂ। ਤੇ ਜੇਕਰ ਤੁਸੀਂ ਵੀ ਕੋਈ ਹੋਰ ਸਲਾਹ ਜਾਂ ਕੋਈ ਹੋਰ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਪੀਟਰ ਪਾਲ ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੇ ਇਹਨਾਂ ਨੂੰ ਪੁੱਛ ਸਕਦੇ ਹੋ। ਸੋ OCR ਲਗਾਤਾਰ ਡਿੱਗ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਕਿਵੇਂ ਦੇ ਹੁੰਦੇ ਆ ਪਤਾ ਲੱਗੂਗਾ, ਪਰ ਥੋੜ੍ਹਾ ਜਿਹਾ ਇੱਕ ਸੁੱਖ ਦਾ ਸਾਹ, ਥੋੜ੍ਹੀ ਜਿਹੀ ਰਾਹਤ ਆ ਜਿਹੜੀ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਆ। ਬਹੁਤਿਆਂ ਦੇ ਜਿਹੜੇ ਲੋਨ ਇਸ ਟਾਈਮ ਦੁਬਾਰਾ ਰੀਫਿਕਸ ਹੋਣ ਵਾਲੇ ਆ ਤੇ ਉਹਨਾਂ ਨੂੰ ਮੇਰੇ ਖਿਆਲ ਨਾਲ ਜ਼ਰੂਰ ਥੋੜ੍ਹਾ ਰਾਹਤ ਭਰੀ ਜਿਹੜੀ ਖਬਰ ਇਹ ਲੱਗਦੀ ਹੋਊਗੀ। ਸੋ ਪੀਟਰਪਾਲ ਜੀ, ਤੁਸੀਂ ਆਏ, ਅਹਿਮ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਹਰਮਨ, ਐਂਡ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਨ ਪੀਟਰ ਪਾਲ ਹੋਰੀ, ਜਿਨ੍ਹਾਂ ਨੇ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ ਆ ਤੇ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਫਾਇਦਾ ਜਿਹੜਾ OCR ਡਿੱਗਣ ਦੇ ਨਾਲ ਮਿਲ ਸਕਦਾ ਜੀ। ਇੱਥੇ ਹੀ ਹੁਣ ਤੁਸੀਂ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਹੋਰ ਖਬਰਾਂ ਲਈ ਦੇਖਦੇ ਰਹੋ NZ Punjabi News. ਧੰਨਵਾਦ, ਸਤਿ ਸ਼੍ਰੀ ਅਕਾਲ।